ਇੰਡੀਆ ਤਾਂ ਰਹਿਣ ਯੋਗ ਰਿਹਾ ਨਹੀਂ, ਪੰਜਾਬ ਤਾਂ ਰਹਿਣ ਯੋਗ ਰਿਹਾ ਨਹੀਂ। ਸਾਨੂੰ ਕਿਸੇ ਪਾਸੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਇਹੋ ਜਿਹੇ ਮੁਲਕਾਂ ਦੇ ਵਿੱਚ ਜਿਹੜੇ ਰਹਿਣ ਯੋਗ ਨੇ, ਉੱਥੇ ਸਾਨੂੰ ਜਾ ਕੇ ਵਸਾ ਦਿਓ। 6-6 ਕਿਲੋਮੀਟਰ ਤੱਕ ਮੁਸਕ ਮਾਰੀ ਜਾਂਦਾ ਜਿਹੜੀ ਇਹ ਫੈਕਟਰੀ ਲੱਗਦੀ ਆ, ਔਰ ਬਿਮਾਰੀਆਂ ਇੰਨੀਆਂ ਕੁ ਫੈਲ ਰਹੀਆਂ ਨੇ ਕਿ ਸਾਨੂੰ ਇਸ ਟਾਈਮ ਜੀਣਾ ਔਖਾ ਹੋਇਆ ਪਿਆ।
ਜਿਹਨੇ ਗੋਲੀ ਚਲਾਉਣੀ ਸਾਡੇ ਤੇ ਗੋਲੀ ਚਲਾਉਣੀ, ਸਾਰੇ ਨਗਰ ਬੈਠੀ ਆ, ਸਾਡੀ ਪੰਚਾਇਤ ਬੈਠੀ ਆ, ਸਾਡੇ ਨਗਰ ਬੈਠੇ।
ਬਾਇਓਗੈਸ ਆ ਜਿਹੜੀ ਪਲਾਸਟਿਕ ਨੂੰ ਸਾੜ ਕੇ, ਬਾਜਰਿਆਂ ਨੂੰ ਸਾੜ ਕੇ ਗੈਸ ਪੈਦਾ ਕਰਨੀ ਆ, ਜਿਹਤੋਂ ਬਾਅਦ ਚ ਵੱਖਰੀਆਂ ਵੱਖਰੀਆਂ ਗੈਸਾਂ ਉਹ ਤੋਂ ਤਿਆਰ ਹੋਣੀਆਂ ਨੇ, ਕੋਈ ਨਵੀਂ ਟੈਕਨੋਲੋਜੀ ਨਾਲ ਉਹ ਬਣ ਰਹੀ ਆ। ਪਰ ਉਹਨੂੰ ਜਿਹੜਾ ਗਾਲਣਾ, ਜਿੰਨਾ ਵੀ ਲੋਕਾਂ ਦਾ ਕੂੜਾ ਕਵਾੜਾ ਆਣਾ, ਉਹ ਉੱਥੇ ਸੜਨਾ।
ਰਾਤਾਂ ਨੂੰ ਗੱਡੀਆਂ ਆਉਂਦੀਆਂ ਨੇ ਭਰ ਭਰ ਮਾਲ ਦੀਆਂ ਜੀ। ਜਦ ਅਸੀਂ ਜਾਂਦੇ ਹਾਂ ਸਾਨੂੰ ਕਹਿੰਦੇ ਤੁਹਾਡੇ ਤੇ ਪਰਚੇ ਹੋ ਜਾਣਗੇ, ਜਿਹਨੇ ਪਰਚਾ ਕਰਨਾ ਸਾਡੇ ਤੇ ਕਰਨ ਜੀ ਪਰਚਾ, ਅਸੀਂ ਕਰਨੇ ਨੂੰ ਤਿਆਰ ਹਾਂ।
ਉਦਣ ਦੇ ਪਿੰਡ ਬਕਾਊ ਦਾ ਪੋਸਟਰ ਕਿੱਦਾਂ ਲੱਗਿਆ ਹੋਇਆ? ਸਾਡੀਆਂ ਫੈਕਟਰੀਆਂ 2 ਸਾਲ ਤੋਂ ਚੱਲਦੇ, ਤੁਹਾਨੂੰ ਕੋਈ ਪਤਾ ਲੱਗਿਆ? ਨਹੀਂ ਪਤਾ ਲੱਗਿਆ ਨਾ। ਤੁਹਾਨੂੰ ਉਦੋਂ ਵੀ ਪਤਾ ਲੱਗਿਆ ਨਾ ਜਦ ਅਸੀਂ ਰੋਡਾਂ ਤੇ ਆ ਗਏ, ਜਦ ਅਸੀਂ ਚੱਕੇ ਜਾਮ ਕਰਦੇ।
ਫਸਲ ਵੀ ਅਸੀਂ ਖਰਾਬ ਨਹੀਂ ਹੋਣ ਦੇਣੀ, ਕੰਮ ਵੀ ਘਰ ਦੇ ਖਰਾਬ ਨਹੀਂ ਹੋਣ ਦੇਣੇ, ਬਦਲ ਬਦਲ ਕੇ ਬੈਠਾਂਗੇ ਅਸੀਂ। ਹਾਂਜੀ, ਇੱਥੇ ਧਰਨੇ ਤੇ ਅਸੀਂ ਪੱਕਾ ਅਣਮਿੱਥੇ ਸਮੇਂ ਲਈ ਲਗਾ ਲਿਆ ਇੱਥੇ।
ਗੈਸ ਤਾਂ ਯੂਜ਼ ਕਰ ਹੋਣੀ ਆ, ਪਰ ਜਿਹੜਾ ਉਹਦਾ ਗੰਦ ਪਿਆ ਜਿਹੜਾ ਉਹ ਆ, ਉਹ ਤਾਂ ਕਿਤੇ ਕੱਢਣਗੇ ਨਾ। ਉਹਨੂੰ ਤਾਂ ਜਾਂ ਤਾਂ ਧਰਤੀ 'ਚ ਵਾੜਨਗੇ ਜਾਂ ਜ਼ਮੀਨ ਦੇ ਵਿੱਚ ਦੂਏ ਪਾਸੇ ਨੂੰ ਖੰਡਾਉਣਗੇ। ਤਾਂ ਜਿੱਧਰ ਨੂੰ ਵੀ ਉਹ ਜਾਊਗਾ ਗੰਦ, ਉਧਰ ਨੂੰ ਉਹ ਮੁਸਕ ਪੈਦਾ ਕਰਦਾ ਜਾਊਗਾ ਤੇ ਜ਼ਮੀਨਾਂ ਨੂੰ ਬੰਜਰ ਕਰਦਾ ਜਾਊਗਾ।
ਅਸੀਂ ਅੱਜ ਵੀ ਮਰ ਸਕਦੇ ਹਾਂ, ਕੱਲ੍ਹ ਵੀ ਮਰ ਸਕਦੇ, ਸਾਡਾ ਦੂਆ ਦਿਨ ਆ। ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਜੀ ਉਹ ਖਰਾਬ ਹੋ ਰਹੀ ਹੈ।
ਜਿਹੜੀ ਲਿਆ ਕੇ ਸਾਡੇ ਪਿੰਡ ਦੀ ਜੜ ਦੇ ਵਿੱਚ ਬਿਠਾ ਰਹੇ ਨੇ, ਉਹ ਕਿਹੜਾ ਕਾਨੂੰਨ ਬਣਿਆ, ਕਿਹੜੀ ਪਲੈਨਿੰਗ ਦੇ ਵਿੱਚ ਆ ਕਿ ਬਿਨਾਂ ਪਲੈਨਿੰਗ ਤੋਂ ਵਿੱਚ ਲੋਕਾਂ ਦੇ ਵਿੱਚ ਰਿਹਾਇਸ਼ਾਂ ਦੇ ਵਿੱਚ ਪਹੁੰਚੋ, ਫਿਰ ਲੋਕਾਂ ਨੂੰ ਚੱਕੀ ਜਾਇਓ ਜਾਂ ਲੋਕ ਮਰ ਮਰ ਕੇ ਆਪੇ ਛੱਡ ਛੱਡ ਕੇ ਭੱਜਣਗੇ।
ਪੰਜ ਸੱਤ ਮੀਟਿੰਗਾਂ ਦਾ ਸਾਡੇ ਨਾਲ ਪ੍ਰਸ਼ਾਸਨ ਨੇ ਕਰੀਆਂ। ਪਹਿਲਾਂ ਪ੍ਰਸ਼ਾਸਨ ਸਾਡੇ ਵੱਲ ਹੁੰਦਾ ਸੀ, ਜਾਂ ਦੁਬਾਰੇ ਮੀਟਿੰਗ ਕਰਨੀ ਪ੍ਰਸ਼ਾਸਨ ਉਹਦੇ ਨਾਲ ਹੁੰਦਾ ਸੀ।
ਸਾਨੂੰ ਲਗਾਤਾਰ ਰੋਜ਼ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਦੇ ਕੋਲੋਂ ਪ੍ਰੈਸ਼ਰ ਪਵਾਇਆ ਜਾ ਰਿਹਾ ਵੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਚੁੱਪ ਕਰਾਈਏ, ਵੀ ਆਹ 5, 7, 10 ਬੰਦੇ ਹੈਗੇ ਨੇ ਜਿਹੜੇ ਮੂਹਰੇ ਬੋਲਦੇ ਨੇ, ਜੇ ਇਹਨਾਂ ਨੂੰ ਚੁੱਪ ਕਰਾ ਲਿਆ ਤਾਂ ਸਾਡੇ ਪਿੰਡ ਦੇ ਲੋਕ ਤਾਂ ਪਿੱਛੇ ਸਾਡੇ ਲੱਗੇ ਜਾਣਗੇ।
ਵੋਟਾਂ ਦਾ ਤਾਂ ਸਾਡੇ ਕਨੀ ਧਿਆਨ ਇਹਨਾਂ ਰੱਖਣ ਵੀ ਅਸੀਂ ਵੋਟਾਂ ਲੈਣੀਆਂ ਨੇ। ਦੁਖੀ ਤਾਂ ਪਹਿਲਾਂ ਹੀ ਬੈਠੇ ਨੇ ਸਾਰੇ ਪਿੰਡਾਂ ਵਾਲੇ ਵੀ ਮਰ ਜਣਿਆ ਭਾਜਣਿਆ ਵੀ ਆਪਣਾ ਤਾਂ ਪਾਣੀ ਵੀ ਖਰਾਬ ਹੁੰਦਾ ਜਾਂਦਾ, ਫੈਕਟਰੀਆਂ ਨਾਲੇ ਲੱਗ ਗਈਆਂ।
ਮੈਂ ਕਹਿੰਦਾ ਸਾਂਤੀਏ ਨਿਰੀ ਜ਼ਹਿਰ ਬਣ ਜਾਣੀ ਆ। ਉਹ ਮੈਂ ਕਹਿੰਦਾ ਦੇਖ ਲਾ ਵੀ ਬਿਮਾਰੀਆਂ ਸ਼ੁਰੂ ਹੋ ਜਾਣੀਆਂ ਸਾਂਤੀਏ, ਇਹ ਤਾਂ ਫੈਕਟਰੀ ਚੁਕਾਉਣੀ ਪੈਣੀ ਆ। ਜਿਵੇਂ
Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਤਾਂ ਅੱਜ ਅਸੀਂ ਲੁਧਿਆਣਾ ਜ਼ਿਲ੍ਹਾ ਦੇ ਹਲਕਾ samrala ਦੇ ਪਿੰਡਾਂ ਦੇ ਵਿੱਚ ਖੜੇ ਹਾਂ, ਜਿੱਥੇ ਪਿੰਡ ਦੇ ਲੋਕਾਂ ਦੇ ਵੱਲੋਂ ਆਪਣੇ ਪਿੰਡ ਜਿਹੜੇ ਨੇ ਉਹ ਵਿਕਾਊ ਕਰ ਦਿੱਤੇ ਗਏ ਨੇ, ਸੇਲ ਦੇ ਉੱਤੇ ਲਗਾ ਦਿੱਤੇ ਗਏ ਨੇ। ਆਹ ਤਸਵੀਰਾਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇੱਕ ਘਰ ਦੇ ਉੱਤੇ ਵੱਡਾ ਸਾਰਾ ਬੈਨਰ ਲੱਗਿਆ ਹੋਇਆ ਦਿਖਾਈ ਦੇ ਰਿਹਾ ਹੈ, ਪਿੰਡਾਂ ਦੀ ਸਹਿਮਤੀ ਤੋਂ ਬਿਨਾਂ ਲੱਗ ਰਹੀ ਗੈਸ ਫੈਕਟਰੀ ਤੋਂ ਹੋਣ ਵਾਲੇ ਸਰੀਰਕ ਨੁਕਸਾਨ ਦੇ ਕਾਰਨ ਸਾਡੇ ਪਿੰਡ ਵਿਕਾਊ ਹਨ। ਤਾਂ ਇਹਨਾਂ ਦੇ ਵਿੱਚ ਮੁਸ਼ਕਾਬਾਦ, ਖੀਰਨੀਆਂ ਅਤੇ ਟੱਪਰੀਆਂ ਪਿੰਡ, ਤਿੰਨ ਪਿੰਡ ਜਿਹੜੇ ਨੇ ਉਹ ਵਿਕਾਊ ਨੇ। ਤਾਂ ਹੁਣ ਇਹ ਲੋਕ ਜਿਹੜੇ ਨੇ, ਪਿੰਡਾਂ ਦੇ ਲੋਕ ਆਪਣੇ ਪਿੰਡ ਨੂੰ ਸੇਲ ਦੇ ਉੱਤੇ ਲਗਾ ਕੇ ਰੋਡ ਦੇ ਉੱਤੇ ਜਾ ਕੇ ਬੈਠ ਚੁੱਕੇ ਨੇ, ਸੜਕ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਜਾ ਕੇ ਬੈਠ ਚੁੱਕੇ ਨੇ। ਕੀ ਕੁਝ ਕਾਰਨ ਹੈ, ਕਿਹੜੇ ਖਦਸ਼ੇ ਨੇ, ਕੀ ਖਤਰਾ ਮਹਿਸੂਸ ਜਿਹੜਾ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਹੋ ਰਿਹਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਓ। ਕੀ ਕਾਰਨ ਨੇ ਜਿਹੜਾ ਤੁਹਾਨੂੰ ਇੱਥੇ ਆ ਕੇ ਧਰਨੇ ਦੇ ਸੜਕਾਂ ਦੇ ਉੱਤੇ ਬਹਿਣਾ ਪੈ ਗਿਆ? ਤੁਸੀਂ ਹਾਈਵੇ ਜਾਮ ਕਰੀ ਬੈਠੇ ਹੋ, ਲੋਕ ਬਹੁਤ ਪਰੇਸ਼ਾਨ ਹੁੰਦੇ ਆ।
ਇਹ ਜਿਹੜੀ ਫੈਕਟਰੀਆਂ ਨੇ, ਕੋਈ ਵੀ ਫੈਕਟਰੀ ਆ, ਇਸ ਫੈਕਟਰੀ ਦਾ ਜਿਹੜਾ ਅੰਦਰੋਂ ਪਾਣੀ ਆਊਗਾ, ਇੱਕ ਬਿਮਾਰੀ ਦਾ ਘਰ ਬਣ ਜਾਣਾ। ਜਿਹੜੇ ਸਾਡੇ ਹੋਰ ਵੀ ਬੱਚੇ ਨੇ ਜਾਂ ਆਉਣੇ ਵਾਲੇ ਸਾਡੇ ਪਿੰਡਾਂ 'ਚ ਵਿਆਹ ਨਹੀਂ ਹੋਣੇ ਫਿਰ ਕਿਸੇ ਦੇ, ਤੇ ਸਾਨੂੰ ਪਾਣੀ ਨੇ ਜਿਹੜੇ ਅੰਦਰੋਂ ਅੰਦਰ ਹੀ ਖਤਮ ਕਰ ਦੇਣਾ। ਤੇ ਅਸੀਂ ਉਹਨੂੰ ਬਹੁਤ ਪਹਿਲਾਂ ਵੀ ਇੱਕ ਧਰਨਾ ਦਿੱਤਾ ਸੀ, ਉਸ ਬਾਰੇ ਵੀ ਅਸੀਂ ਕਿਹਾ ਸੀ ਵੀ ਤੂੰ ਰਹਿਣ ਦੇ, ਵੀ ਕਿਤੇ ਹੋਰ ਜਗ੍ਹਾ ਦੇਖ ਲਾ, ਕੋਈ ਪਹਾੜਾਂ ਪਹਾੜਾਂ 'ਚ ਚਲੇ ਜਾ ਜਾਂ ਆਸੇ-ਪਾਸੇ ਚਲੇ ਜਾ, ਤਾਂ ਜ਼ਰੂਰੀ ਪਿੰਡ ਦੇ ਵਿੱਚ ਸਾਡੇ ਕੋਲ ਉਰੇ ਪੰਗਾ ਲੈਣਾ। ਇਹ ਘੱਟੋ ਘੱਟ ਤੁਸੀਂ ਘੱਟੋ ਘੱਟ ਇਹ ਪਾਣੀ ਕਿੰਨਾ ਮਾਰ ਕਰੂਗਾ, ਘੱਟੋ ਘੱਟ 10 ਪਿੰਡਾਂ ਦੇ ਆਲੇ ਦੁਆਲੇ ਸਾਰਿਆਂ ਦੇ ਪਾਣੀ ਨੇ ਮਾਰ ਕਰਨਾ ਇੰਨੀ ਇਸ ਧਰਤੀ ਨੂੰ। ਹੁਣ ਤਾਂ ਅਸੀਂ, ਮੈਂ ਤੁਹਾਨੂੰ ਦੱਸਾਂ, ਮੈਂ ਪਰਸੋਂ ਦਿੱਲੀਓਂ ਆਇਆ ਤੇ ਉੱਥੇ ਧਰਨੇ ਤੋਂ ਮੈਂ ਆ ਕੇ ਜੱਗ ਪੀਤਾ, ਪੌਣੇ ਜੱਗ ਪੀ ਗਿਆ ਪਾਣੀ ਦੇ। ਇੰਨਾ ਮੈਨੂੰ ਪਾਣੀ ਵਧੀਆ ਲੱਗਿਆ, ਇਹ ਸਾਡੀ ਨਹਿਰ ਵਾਲਾ ਪਾਣੀ ਆ, ਇੰਨਾ ਪਿੰਡਾਂ ਦਾ ਪਾਣੀ ਵਧੀਆ ਲੱਗਿਆ, ਪੌਣੇ ਜੱਗ ਪੀ ਗਿਆ ਪਾਣੀ ਦੇ ਜੀ। ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਦੇਖ ਲੈ ਪਾਣੀ ਆਪਣਾ, ਮਿਠਿਆਸ ਕਿੰਨੀ ਆ ਪਾਣੀ ਦੇ ਵਿੱਚ। ਕਹਿੰਦਾ ਹੰਸ ਵੀ ਉਰੇ ਨੇੜੇ ਤੇੜੇ ਫੈਕਟਰੀਆਂ ਨਹੀਂ ਹੈਗੀਆਂ। ਇਹ ਇਸ ਕਰਕੇ ਵੀ ਇਹਨਾਂ ਸਰਕਾਰਾਂ ਨੂੰ ਫੈਕਟਰੀ ਚੁਕਾਉਣੀ ਚਾਹੀਦੀ ਆ। ਤੇ ਮੁੱਦਾ ਇਹ ਆ ਵੀ ਇਹ ਜਿਹੜੇ ਪਿੰਡ ਨੇ ਸਾਡੇ ਲਵੇ ਲਵੇ, ਜਿਵੇਂ ਮੇਰਾ ਪਿੰਡ ਆ, ਹਰਿਓਂ ਵਾਲਿਓ ਜਾਂ ਹੋਰ ਪਿੰਡ ਨੇ, ਖੀਰਨੀਆਂ, ਮੁਸ਼ਕਾਬਾਦ, ਟੱਪਰੀਆਂ, ਇੱਦਾਂ ਦੇ ਪਿੰਡ ਲਪੇਟੇ ਜਾਣਗੇ ਇਹਦੇ ਵਿੱਚ। ਇਹ ਪਾਣੀ ਦਾ ਵਿਕਾਸ ਨਹੀਂ ਹੋਣਾ, ਗੰਦੇ ਪਾਣੀ ਦਾ ਵਿਕਾਸ ਨਹੀਂ ਹੋਣਾ। ਟੋਭੇ ਵਾਲਾ ਤਾਂ ਪਹਿਲਾਂ ਹੀ ਮਾੜਾ, ਉਹਦੇ ਵਿੱਚ ਵੀ ਕੈਮੀਕਲ ਜਾਂਦਾ, ਕੈਮੀਕਲ ਤਿਆਰ ਹੁੰਦਾ, ਉਹ ਵੀ ਬਿਮਾਰ ਕਰ ਦਿੰਦਾ ਵਾ। ਨਲਕਿਆਂ ਦਾ ਪਾਣੀ ਰਹਿਣਾ ਨਹੀਂ ਪੀਣ ਨੂੰ, ਟੂਟੀਆਂ ਵਾਲਾ ਪਾਣੀ ਰਹਿਣਾ ਨਹੀਂ। ਇਸ ਕਰਕੇ ਮੈਂ ਦਿੱਲੀ ਤੋਂ ਆਇਆ ਸੀ, ਮੈਂ ਧਰਨੇ ਤੋਂ, ਤੇ ਮੈਨੂੰ ਕਹਿੰਦਾ ਵੀ ਚਾਰ ਕੁ ਆਵਾਜ਼ਾਂ ਤੂੰ ਵੀ ਆਪਣੀ ਹਾਜ਼ਰੀ ਲਾ ਲਾ। ਤੇ ਮੇਰਾ ਪਿੰਡ ਨੇੜੇ ਆ, ਹਰਿਓਂ, ਬੜੀ ਹਰਿਓਂ, ਛੋਟੀ ਹਰਿਓਂ, ਇਹ ਸਾਡੇ ਨੇੜੇ ਨੇੜੇ ਪਿੰਡ ਨੇ। ਮੈਂ ਆ ਕੇ ਆਵਾਜ਼ਾਂ ਕੱਢੀਆਂ, ਇਹ ਖੁਸ਼ ਕਰਤੇ।
ਕਿਵੇਂ ਆਵਾਜ਼ਾਂ ਕੱਢਦੇ ਹੋ?
ਮੈਂ ਆਪਣੇ ਉਸਤਾਦ ਦੀ ਆਵਾਜ਼ ਕੱਢੀ, ਜਿਵੇਂ ਮੇਰਾ ਉਸਤਾਦ ਗੁਰਦੇਵ ਢਿੱਲੋਂ ਭਜਨਾਂ ਵਾਲੀ, ਉਹ ਕੀ ਕਹਿੰਦਾ
ਵੀ ਮਰ ਜਣਿਆ ਭਾਜਣਿਆ, ਵੀ ਆਪਣਾ ਤਾਂ ਪਾਣੀ ਵੀ ਖਰਾਬ ਹੁੰਦਾ ਜਾਂਦਾ, ਫੈਕਟਰੀਆਂ ਨਾਲੇ ਲੱਗ ਗਈਆਂ।
ਮੈਂ ਕਹਿੰਦਾ ਸਾਂਤੀਏ ਨਿਰੀ ਜ਼ਹਿਰ ਬਣ ਜਾਣੀ ਆ। ਉਹ ਮੈਂ ਕਹਿੰਦਾ ਦੇਖ ਲਾ ਵੀ ਬਿਮਾਰੀਆਂ ਸ਼ੁਰੂ ਹੋ ਜਾਣੀਆਂ ਸਾਂਤੀਏ, ਇਹ ਤਾਂ ਫੈਕਟਰੀ ਚੁਕਾਉਣੀ ਪੈਣੀ ਆ ਜਿਵੇਂ ਮਰਜ਼ੀ ਹੈ, ਇਹ ਫੈਕਟਰੀ ਇੱਥੋਂ ਹਲਕੀ ਰਹੂਗੀ। ਨਾਲੇ ਤੈਨੂੰ ਪਤਾ ਸਾਂਤੀਏ, ਨਲਕਿਆਂ ਦਾ ਪਾਣੀ ਤਾਂ ਹੁਣ ਨਲਕੇ ਤਾਂ ਹੈ ਨਹੀਂ, ਸੰਨੀ ਦਿਓਲ ਨੇ ਪੱਟ ਤੇ, ਹੁਣ ਟੂਟੀਆਂ 'ਚ ਪਾਣੀ ਆ ਜਿਹੜਾ ਉਹ ਥੱਲੇ ਧਰਤੀ ਦੇ ਥੱਲੇ ਅਸਮਾਨ 'ਚ ਚਲੇ ਜਾਂਦਾ, ਉਹ ਪਾਣੀ ਵੀ ਖਰਾਬ ਹੁੰਦਾ ਸਾਂਤੀਏ, ਤੇ ਪਾਣੀ ਕਰਕੇ ਬਿਮਾਰੀਆਂ ਪੈਦਾ ਹੋ ਜਾਣੀਆਂ ਨੇ। ਇਹ ਤਾਂ ਕਰਕੇ ਇਹ ਕਿਸਾਨ ਨੇ, ਮਜ਼ਦੂਰ ਨੇ, ਇਹ ਆਪਣੇ ਧਰਨਾ ਲਾਇਆ ਇਹਨਾਂ ਨੇ, ਉਹ ਮੰਨਦੇ ਨਹੀਂ, ਉਹਨਾਂ ਨੂੰ ਬਹੁਤ ਮਨਾ ਲਿਆ। ਇਹ ਤਾਂ ਇਹੀ ਆ ਵੀ ਭਾਈ ਅਸੀਂ ਜ਼ੋਰ ਪਾ ਕੇ ਫੈਕਟਰੀ ਉਹ ਚੁਕਾ ਦਿੰਦੇ ਆ।
ਤਾਂ ਵੋਟਾਂ ਵੀ ਆ ਰਹੀਆਂ ਨੇ ਅੱਗੇ, ਵੋਟਾਂ ਲੈਣ ਵੀ ਪਿੰਡਾਂ ਦੇ ਵਿੱਚ ਆਉਣਗੇ ਲੋਕ, ਖਾਸ ਕਰਕੇ ਜਿਹੜੇ ਲੀਡਰ ਨੇ ਉਹ ਪਿੰਡਾਂ ਦੇ ਵਿੱਚ ਆਉਣਗੇ, ਜਿਹੜਾ ਵੀ ਇੱਥੇ ਲੁਧਿਆਣੇ ਹਲਕੇ ਦੇ ਤੁਹਾਡੇ ਲੋਕ ਸਭਾ ਦੀਆਂ ਚੋਣਾਂ ਨੇ, ਉਹਨਾਂ ਨੂੰ ਲੈ ਕੇ ਵੀ ਫਿਰ ਸੋਚਿਆ ਕੋਈ ਇਹੋ ਜਿਹੀ ਗੱਲਬਾਤ?
ਪਹਿਲਾਂ ਅਸੀਂ ਉਹਨਾਂ ਨੂੰ ਵੋਟ ਅਸੀਂ ਵੋਟ ਕਿਸੇ ਨੇ ਨਹੀਂ ਪਾਉਣੀ ਪਿੰਡ ਦਿਆਂ ਨੇ, ਜਾਂ ਸਾਡੇ ਇਹ ਨਹੀਂ ਹੱਲ ਹੁੰਦੇ, ਅਸੀਂ ਵੋਟਾਂ ਪਾ ਕੇ ਅਗਲੀ ਵਾਰ ਅਸੀਂ ਕੀ ਜਵਾਬ ਦੇਵਾਂਗੇ, ਕੀ ਲਵਾਂਗੇ ਉਹ ਤੋਂ ਜਵਾਬ? ਇਹ ਤਾਂ ਜਾ ਕੇ ਆਪਣੇ ਮੋਹਾਲੀ ਏਸੀਆਂ ਥੱਲੇ ਸੌਂ ਜਾਂਦੇ ਨੇ, ਜਾ ਕੇ ਪੈ ਜਾਂਦੇ ਨੇ। ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਤੇ ਵੇਰਵਾ ਨਹੀਂ ਕਰਦੇ। ਹਾਂ, ਅਸੀਂ ਭਗਵੰਤ ਮਾਨ ਨੂੰ ਵੀ ਇਹਨਾਂ ਨੇ ਚਿੱਠੀਆਂ ਚਿੱਠੀਆਂ ਪਾਈਆਂ, ਉਹਦਾ ਕੋਈ ਜਵਾਬ ਨਹੀਂ ਆਇਆ। ਉਹ ਕਹਿੰਦਾ ਵੀ ਮੇਰੀ ਬੇਟੀ ਦੀ ਮੈਂ ਉਲਝਿਆ ਹੋਇਆ ਤੇ ਕੁੜੀ ਹੋਈ ਆ, ਤੇ ਮੈਂ ਉਧਰ ਉਲਝ ਗਿਆ। ਤੇ ਮਤਲਬ ਜੇ ਮੈਂ ਇਹ ਵੋਟਾਂ ਦਾ ਤਾਂ ਸਾਡੇ ਕਨੀ ਧਿਆਨ ਇਹ ਨਾ ਰੱਖਣ ਵੀ ਅਸੀਂ ਵੋਟਾਂ ਲੈਣੀਆਂ ਨੇ। ਦੁਖੀ ਤਾਂ ਪਹਿਲਾਂ ਹੀ ਬੈਠੇ ਨੇ ਸਾਰੇ ਪਿੰਡਾਂ ਵਾਲੇ, ਇਹ ਵੋਟਾਂ ਪਾ ਦੇਣਗੇ ਇਹਨਾਂ ਨੇ। ਇਹ ਤਾਂ ਇੱਕ ਵਾਰੀ ਵੀ ਕਿਸੇ ਨੇ ਕੋਈ ਨਹੀਂ ਵੋਟ ਪਾਉਂਦਾ ਇੱਥੇ, ਇਹ ਬਾਈਕਾਟ ਕਰਨਗੇ ਜੀ ਸਾਰਿਆਂ ਨੂੰ।
ਤਾਂ ਇੱਥੇ ਹੋਰ ਵੀ ਬਜ਼ੁਰਗ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹਨਾਂ ਨੇ ਕਿਸੇ ਜਿਹੜਾ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਤੇਜਾ ਸਿੰਘ।
ਬਾਪੂ ਜੀ, ਇਹ ਕਿਸੇ ਮਾਹਰ ਦੇ ਨਾਲ ਵੀ ਤੁਸੀਂ ਗੱਲਬਾਤ ਕੀਤੀ ਕਿ ਇਸ ਫੈਕਟਰੀ ਦਾ ਕੋਈ ਨੁਕਸਾਨ ਹੋਊਗਾ, ਜਾਂ ਉਂਝ ਹੀ ਜਿਹੜਾ ਹੈ ਵੀ ਕਿਸੇ ਗੱਲਾਂ ਬਾਤਾਂ ਸੁਣ ਕੇ ਆ ਗਏ?
ਮਾਹਰ ਦੇ ਨਾਲ ਗੱਲ ਕਰਕੇ ਇਹਨਾਂ ਨੇ ਜਿੱਥੇ ਸਾਨੂੰ ਭੇਜਿਆ ਸੀ, ਜਿਹੜਾ ਮੇਰਾ ਭਤੀਜਾ ਪਰਮਿੰਦਰ ਸਿੰਘ ਫੈਕਟਰੀ ਲਾਉਂਦਾ, ਅਸੀਂ ਉਹਨੂੰ ਬਹੁਤ ਗੱਲਾਂ ਕਹੀਆਂ ਬਈ ਤੂੰ ਪੈਟਰੋਲ ਪੰਪ ਲਾ ਲਾ, ਸਕੂਲ ਖੋਲ੍ਹ ਦੇ, ਹਸਪਤਾਲ ਲਾ ਲਾ, ਜਦ ਇੱਕ ਇੱਟ ਬਣਾ ਸੋ ਧਰੀ। ਉਹ ਕਹਿੰਦਾ ਮੈਂ ਤਾਂ ਫੈਕਟਰੀ ਲਾਉਣੀ ਹੈ।
ਤੁਹਾਡਾ ਭਤੀਜਾ
ਹਾਂਜੀ, ਸਾਡਾ ਭਤੀਜਾ ਜਿਹੜਾ ਫੈਕਟਰੀ ਲਾ ਰਿਹਾ ਹੈ।
ਜਿਹੜਾ ਫੈਕਟਰੀ ਲਾ ਰਿਹਾ? ਅੱਛਾ, ਤੁਸੀਂ ਚਾਚਾ ਜੀ ਲੱਗਦੇ ਹੋ ਕਿ ਤਾਇਆ ਜੀ ਲੱਗਦੇ ਹੋ?
ਹਾਂਜੀ। ਚਾਚਾ ਜੀ।
ਅੱਛਾ,
ਉਹਨੂੰ ਅਸੀਂ ਬਹੁਤ ਸਮਝਾਇਆ, ਜਦ ਉਹਨੇ ਨਾ ਸਮਝਣ ਕਰਕੇ ਉਹਨੇ ਨਾ ਸਮਝਿਆ, ਫਿਰ ਸਾਨੂੰ ਆਹ ਮੁੱਦਾ ਚੱਕਣਾ ਪਿਆ। 5-7 ਮੀਟਿੰਗਾਂ ਦਾ ਸਾਡੇ ਨਾਲ ਪ੍ਰਸ਼ਾਸਨ ਨੇ ਕਰੀਆਂ। ਪਹਿਲਾਂ ਪ੍ਰਸ਼ਾਸਨ ਸਾਡੇ ਵੱਲ ਹੁੰਦਾ ਸੀ, ਜਾਂ ਦੁਬਾਰੇ ਮੀਟਿੰਗ ਕਰਨੀ ਪ੍ਰਸ਼ਾਸਨ ਉਹਦੇ ਨਾਲ ਹੁੰਦਾ ਸੀ। ਇਹ ਪਤਾ ਨਹੀਂ ਉਹਨਾਂ ਨੂੰ ਕੀ ਸੰਗਾਉਂਦਾ ਹੈ, ਕੀ ਦਿੰਦਾ ਹੈ, ਕੀ ਨਹੀਂ ਦਿੰਦਾ।
ਅਸੀਂ ਇਸ ਕਰਕੇ ਇਹ ਫੈਕਟਰੀ ਉੱਥੇ ਦੇਖ ਕੇ ਆਏ ਹਾਂ, ਬਹੁਤ ਬਦਬੂ ਮਾਰਦੀ ਹੈ। ਉਹ ਲੋਕ ਸਾਨੂੰ ਦੁਖੀ ਕਹਿੰਦੇ, ਬਹੁਤ ਦੁਖੀ ਹਾਂ, ਤੁਸੀਂ ਰਾਤ ਨਹੀਂ ਕੱਟ ਸਕਦੇ। ਇਸ ਕਰਕੇ ਖਬਰ ਆਏ ਉਹਦੇ ਨਾਲੋਂ ਵੀ ਖਤਰਨਾਕ ਹੋਵੇ। ਜ਼ਿਆਦਾ ਇਹਨਾਂ ਨੇ ਬਾਜਰਾ ਪਰਾਲੀ ਗਾਲਣੀ ਹੈ, ਖਬਰਾਂ ਕਿਹਾ ਜਿਹਾ ਕੈਮੀਕਲ ਪਾਉਣਾ ਉਹਨੇ ਆਪ ਤਾਂ ਗਾਲਣਾ ਨਹੀਂ।
ਕਹਿਣ ਤੇ ਫੇਰ ਕੁਝ ਹੋਰ ਕਹਿਣ ਲੱਗ ਗਏ।
ਪਹਿਲਾਂ ਕੀ ਕਹਿੰਦੇ ਸੀ?
ਪਹਿਲਾਂ ਕਹਿੰਦੇ ਵੀ ਸੀਵਰੇਜਾਂ ਦਾ ਸਮਰਾਲੇ ਤੇ ਮਾਛੀਵਾੜੇ ਸਾਹਿਬ ਦਾ ਸਾਰਾ ਗੰਦ ਅਸੀਂ ਸਾਂਭਣਾ, ਗੋਹਾ ਸਾਂਭਣਾ। ਫੇਰ ਕਹਿੰਦੇ ਵੀ ਐਂ ਕਰੋ ਵੀ ਤੁਸੀਂ ਫੈਕਟਰੀ ਲੱਗੀ ਆ ਕੰਗਰਾਲੀ ਸਿੱਖ ਰਾਜਪੂਤਾਂ ਦੀ, ਵੀ ਉਹ ਦੇਖ ਆਓ। ਜਦ ਉਹ ਦੇਖਣ ਚੱਲ ਗਿਆ, ਉਹਦੇ ਬਦਬੂ ਆਉਂਦੀ ਫੁੱਲ। ਫੇਰ ਆ ਕੇ ਕਹਿੰਦੇ ਅਸੀਂ ਇਹੋ ਜਿਹੀ ਫੈਕਟਰੀ ਨਹੀਂ ਲਾਉਣੀ, ਫੇਕਣ ਮੁੱਕਰ ਗਏ ਉਹ। ਜਾਣੀ ਜਿੱਦਣ ਸਭ ਕੁਝ ਹੋ ਗਿਆ, ਉਹਨਾਂ ਨੇ ਕੰਮ ਉਹੀ ਕਰਨਾ। ਤਾਂ ਫਿਰ ਸਾਨੂੰ ਪਤਾ ਲੱਗਾ ਵੀ ਇੱਥੇ ਕੋਈ ਕਾਲਾ ਮਾਲਾ, ਜਾਂ ਇਹੋ ਜਿਹੀ ਕੋਈ ਫੈਕਟਰੀ ਚੱਲਦੀ ਦਿਖਾ ਦਿਓ ਕਿਤੇ ਵੀ ਪੰਜਾਬ 'ਚ, ਵੀ ਕਿਤੇ ਸਾਨੂੰ ਚੱਲਦੀ ਦਿਖਾ ਦਿਓ ਵੀ ਇਹੋ ਜਿਹੀ ਆ, ਵੀ ਆਹ 'ਚ ਕੁਛ ਹੋਊਗਾ, ਉਹ ਹੈ ਹੀ ਨਹੀਂ ਕੋਈ ਵੀ। ਬਸ ਇਹ ਕਰਕੇ ਸਾਨੂੰ
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇਹਨੂੰ ਲੈ ਕੇ ਤੁਸੀਂ ਤੁਹਾਡੇ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਆ ਜਾਂ ਹੋਰ ਜਿਹੜੇ ਆ ਬਹੁਤ ਮਾਹਰ ਹੈਗੇ ਆ ਪੰਜਾਬ ਦੇ ਵਿੱਚ, ਕਿਸੇ ਨਾਲ ਗੱਲਬਾਤ ਵੀ ਹੋਈ ਤੁਹਾਡੀ?
ਸਾਡੀ ਹੋਈ ਆ ਜੀ। ਸਾਡੇ ਪਿੰਡ ਦੇ ਹੀ ਮੁੰਡੇ ਨੇ ਯੂਨੀਵਰਸਿਟੀ 'ਚ ਕੰਮ ਕਰਦੇ ਔਰ ਆਪ ਦਾ ਉਹਨਾਂ ਕਾਰੋਬਾਰ ਤੋਰਿਆ ਹੋਇਆ। ਅਸੀਂ ਸਾਰੀ ਗੱਲ ਕਰਕੇ ਤਾਂ ਅਸੀਂ ਬੈਠੇ ਹਾਂ ਇੱਥੇ, ਵੀ ਸਾਨੂੰ ਦੇਖਿਆ ਵੀ ਸਾਡਾ ਭਵਿੱਖ ਖਤਰੇ 'ਚ ਹੈ। ਸਾਡੇ ਬੱਚੇ ਸਾਡੇ ਤਾਂ ਲੱਗ ਗਈ, ਸਾਡੇ ਬੱਚੇ ਕੀ ਕਹਿਣਗੇ ਸਾਨੂੰ ਜੇ ਅਸੀਂ ਨਾ ਕੁਛ ਕਰਿਆ? ਹਾਂ, ਪਿੰਡ ਦੇ ਨੇ। ਫਿਰ ਹਾਲਾਂ ਕਹਿੰਦੇ ਵੀ ਦੂਰ ਲਾ ਲੈ, ਉਹਦੀ ਜ਼ਮੀਨ ਨਹਿਰ ਦੇ ਕੋਲ ਵੀ ਆ, ਇੱਥੋਂ 3 ਕਿਲੋਮੀਟਰ ਪਿੱਛੇ ਹਟਵੀਂ, ਵੀ ਜੇ ਉੱਥੇ ਉਹ ਚ ਲਾ ਲਵੇ, ਮੰਨੇ ਹੀ ਨਹੀਂ। ਕਹਿੰਦਾ ਸਾਡੇ ਨੰਬਰ ਆਏ ਪਏ ਨੇ, ਆਏ ਹੋਇਆ ਹੋਇਆ। ਜਾਣੀ ਉਹੀ ਝੂਠ ਵਾਲੀ ਗੱਲ, ਅੰਦਰ ਵੜ ਨਹੀਂ ਦੇਣਾ ਕਿਸੇ ਨੂੰ, ਅੰਦਰ ਨਹੀਂ ਵੜ ਸਕਦੇ ਅਸੀਂ ਉਸ ਫੈਕਟਰੀ 'ਚ, ਹਾਂ, ਨਾ ਦੇਖ ਸਕਦੇ ਹਾਂ। ਹਾਂ, ਇਸ ਕਰਕੇ ਸਾਨੂੰ ਇਹ ਬਾਰੇ ਪਹਿਲਾਂ ਤਾਂ ਆਹ ਕੰਮ ਕਰਨਾ ਪਿਆ, ਨਹੀਂ ਸਾਡੇ ਕੀ ਕਰਦਾ ਇੱਥੇ ਆਉਣ ਨੂੰ। ਅਸੀਂ ਬੁੜੇ ਆਦਮੀ ਕੱਲ੍ਹ ਦੇ ਇੱਥੇ ਬੈਠੇ ਹਾਂ ਸਵੇਰ ਦੇ।
ਮੈਂ ਉਹੀ ਗੱਲ ਕਰਦਾ, ਗਰਮੀ ਬੜੀ ਆ, ਧੁੱਪ ਪੈਂਦੀ ਆ,
ਉਹੀ ਤਾਂ ਗੱਲ ਹੈ ਵੀ ਤਕਲੀਫ ਸਾਨੂੰ ਝੱਲਣੀ ਪੈਂਦੀ ਆ ਆਪਣੇ ਬੱਚਿਆਂ ਵਾਸਤੇ, ਵੀ ਸਾਡਾ ਭਵਿੱਖ ਖਤਰੇ 'ਚ ਹੈ, ਜੇ ਲੱਗ ਗਈ ਫਿਰ ਪੱਟਣ ਪੁੱਟਣ ਵਾਲਾ ਕੰਮ ਤਾਂ ਗਈਆਂ ਗੱਲਾਂ। ਤਾਂ ਕਰਕੇ ਅਸੀਂ ਭਾਈ ਕਰ ਰਹੇ ਹਾਂ, ਇਹ ਅਸੀਂ ਲੱਗਣ ਨਹੀਂ ਦੇਣੀ ਹਰ ਕੀਮਤ 'ਤੇ ਬਸ।
ਵੋਟਾਂ ਆ ਰਹੀਆਂ, ਕਿਤੇ ਵੋਟਾਂ ਵੋਟਾਂ ਕਰਕੇ ਤਾਂ ਨਹੀਂ ਕਹਿੰਦੇ ਕਿਸੇ ਲੀਡਰ ਲੂਡਰ ਨੇ ਪਿੱਛੋਂ ਕਹਿਤਾ ਹੋਵੇ?
ਲੀਡਰ ਤਾਂ ਆਜੋ ਨਹੀਂ, ਉਹਦਾ ਨਾਮ ਵੀ ਨਹੀਂ ਸਾਡੇ ਕੋਲ ਆਇਆ, ਕਿਹਨੇ ਖਾਣਾ ਕਿਹਨੇ ਨਹੀਂ ਖਾਣਾ ਉਹਦਾ ਤਾਂ
ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਤਾਂ ਕਿਵੇਂ ਫਿਰ ਵੋਟਾਂ ਵੋਟਾਂ ਨੂੰ ਕਿਵੇਂ ਹੁਣ ਅੱਗੇ ਫਿਰ ਲੀਡਰ ਆਉਂਦਾ, ਕੋਈ ਗੱਲਬਾਤ ਲਈ ਆਉਂਦਾ ਕੋਈ ਲੀਡਰ?
ਨਹੀਂ, ਕੋਈ ਨਹੀਂ, ਕੋਈ ਨਹੀਂ।
ਨਾ ਆਉਂਦਾ।
ਹਾਂ, ਇੱਕ ਹੀ ਆਉਂਦਾ ਆਹ ਸਾਡਾ ਜਿਹੜਾ ਜੈਲਪੁਰੀ ਹੈ। ਹਾਂ, ਇਹ ਉਹ ਕਹਿੰਦਾ ਮੈਂ ਤੁਹਾਡੇ ਹੱਕ 'ਚ ਹਾਂ, ਜੇ ਇਹ ਫੈਕਟਰੀ ਥੋੜੀ ਖਰਾਬ ਹੈ ਮੈਂ ਤੁਹਾਡੇ ਹੱਕ 'ਚ ਹਾਂ, ਨਹੀਂ ਲੱਗਣ ਦੇਂਗੇ ਕਹਿੰਦਾ।
ਦਿਆਲਪੁਰੀਆ ਕੀ ਕਹਿੰਦਾ?
ਲੇਕਿਨ ਅਜੇ ਤੱਕ ਸਾਨੂੰ ਉਹ ਨਹੀਂ ਹੋਈ ਗੱਲ ਬਈ ਜਾਣੀ।
ਸੀਐਮ ਸਾਹਿਬ ਨਾਲ ਗੱਲ ਨਹੀਂ ਕਰਾਉਣ ਲੈ ਕੇ ਗਿਆ ਤੁਹਾਡੀ ਕਿਸੇ ਕਮੇਟੀ ਦੀ?
ਮੇਰਾ ਖਿਆਲ ਹੈ ਸਕਰੇ ਤੋਂ ਗਏ ਜੋ ਉੱਥੇ, ਉਹਨਾਂ ਨੇ ਵੀ ਕੋਈ ਸਾਨੂੰ ਅਜੇ ਭਰੋਸਾ ਨਹੀਂ ਦਵਾਇਆ ਪੂਰਾ। ਜਿਹੜੇ ਲਾਉਂਦੇ ਨੇ ਸਰਮਾਏਦਾਰ ਪਾਰਟੀ ਹੈ, ਸਰਮਾਏਦਾਰ ਪਾਰਟੀ ਦੀ ਬਹੁਤ ਦੂਰ ਤੱਕ।
ਗੱਲ ਚੱਲਦੀ ਨੂੰ ਕਿੰਨਾ ਸਮਾਂ ਹੋ ਗਿਆ? ਕਿਉਂਕਿ ਅਸਲੀ ਤਾਂ ਪਿਛਲੇ ਦਿਨਾਂ 'ਚ ਦੇਖਿਆ ਵੀ ਤਿੰਨ ਪਿੰਡ ਬਕਾਊ ਨੇ।
ਹਾਂ, ਸਾਡੀ ਫਿਰ ਇਹ ਕੰਮ 1.5 ਸਾਲ ਹੋ ਗਏ ਸਾਨੂੰ ਇਹ ਕੰਮ ਲੱਗੇ ਨੂੰ। ਪਹਿਲਾਂ ਤਾਂ ਊਂ ਹੋ ਰਿਹਾ, ਫਿਰ ਅਖੀਰ ਨੂੰ ਸਾਨੂੰ ਇੱਥੇ ਆਉਣਾ ਪਿਆ। ਅੱਜ ਤੋਂ ਪਹਿਲਾਂ ਅਸੀਂ ਮਹੀਨਾ ਕੁ ਪਹਿਲਾਂ ਵੀ ਮੋਰਚੇ ਲਾਇਆ ਦਿਹਾੜੀ ਕੁ, ਜਾਂ ਇਹ ਕਹਿੰਦੇ ਐਂ ਕਰ ਦੇਂਗੇ, ਐਂ ਕਰਕੇ ਝੂਠੇ ਜਿਹੇ ਆਸ਼ਵਾਸਨ ਦੇ ਕੇ ਪ੍ਰਸ਼ਾਸਨ ਨੇ ਸਾਨੂੰ ਠਾਲਤਾ ਵੀ ਅਸੀਂ ਐਂ ਕਰਾਂਗੇ। ਲੇਕਿਨ ਉਹੀ ਗੱਲ, ਹੁਣ ਵੀ ਉਹੀ ਗੱਲ, ਕੱਲ੍ਹ ਦੀ ਵੀ ਉਹੀ ਗੱਲ, ਇੱਕੋ ਹੀ ਧਰਨਾ ਚੱਕ ਦਿਓ, ਇਹ ਕਰ ਲੈਂਦੇ ਹਾਂ ਗੱਲ, 10 ਦਿਨ ਅਟਕ ਜਾਓ, ਬਸ ਇਹੋ ਜਿਹੀ ਗੱਲਾਂ। ਉਹਨਾਂ ਨੂੰ ਨਹੀਂ ਰੋਕਦੇ, ਉੱਥੇ ਕੰਮ ਚੱਲਦਾ ਹੈ।
ਬੰਦ ਕਰ ਦੋ।
ਵੀ ਉਹ ਕੰਮ ਬੰਦ ਕਰਾ ਦਿਓ, ਜਿਹਨਾਂ ਇਹ ਆਓ ਫੈਕਟਰੀ ਬੰਦ ਕਰਾ ਦਿਓ ਜਿਹੜੀ ਅਸੀਂ ਦੇਖ ਕੇ ਆਏ ਹਾਂ, ਫਿਰ ਇਹਨੂੰ ਲਾ ਦਿਓ, ਫਿਰ ਸਾਨੂੰ ਯਕੀਨ ਤਾਂ ਆਜੂ ਵੀ ਇਹਨਾਂ ਨੇ ਉਹ ਬੰਦ ਕਰਾਤੀ ਸੀ, ਇਹਨੂੰ ਬੰਦ ਕਰਾ ਦੇਣਗੇ।
ਉਹ ਬੰਦ ਨਹੀਂ ਕਰਦੇ, ਕੰਮ ਚੱਲਦਾ, ਲੇਕਿਨ ਸਾਨੂੰ ਰੋਕੀ ਜਾਂਦੇ ਨੇ। ਉਹੀ ਸਰਮਾਏਦਾਰ ਦੀ ਗੱਲ ਹੈ, ਪਾਵਰ ਉਹਨੇ ਦਿੱਲੀ ਤੱਕ ਹੈ, ਸਮਝੇ ਗੱਲ?
ਸਰਮਾਏਦਾਰੀ ਬਿਲਕੁਲ ਨਹੀਂ।
ਹਾਂ,
ਉਹਨਾਂ ਨੇ ਗੌਰਮੈਂਟ ਤੋਂ ਲੋਨ ਲੈ ਲਿਆ, ਉਹ ਲੋਨ ਦੇ ਪੈਸੇ ਵਰਤਦੇ ਨੇ, ਉਹਨਾਂ ਨੇ ਖਾ ਲੈਣਾ, ਗੌਰਮੈਂਟ ਨੂੰ ਝੱਗਾ ਚੱਕ ਦੇਣਾ।
ਤੁਹਾਨੂੰ ਤਾਂ ਬਹੁਤ ਗੱਲਾਂ ਅੰਦਰਲੀਆਂ ਪਤਾ ਹੋਣਗੀਆਂ, ਤੁਸੀਂ ਦੱਸ ਰਹੇ ਹੋ ਕਿ ਮੇਰਾ ਭਤੀਜਾ ਹੀ ਲਾ ਰਿਹਾ ਫੈਕਟਰੀ।
ਸਾਡਾ ਭਾਈ ਹੈ
ਉਹ ਜੀ ਸਾਡੇ ਕੋਲ ਨਹੀਂ ਰਿਹਾ, ਉਹਦਾ ਬਨਾਰਸ ਦਾ ਜਨਮ ਹੈ, ਸਾਡੇ 'ਚ ਉਹਦਾ ਜਮਾ ਤੇ ਉਹ ਨਹੀਂ ਹੈਗਾ ਵੀ ਇਹ ਮੇਰੇ ਚਾਚੇ ਤਾਏ ਨੇ,
ਤੇ ਮੇਰਾ ਖਿਆਲ ਏਅਰ ਫੋਰਸ ਦੇ ਵਿੱਚ ਰਿਟਾਇਰਮੈਂਟ ਹੈ।
ਇਹ ਸਾਡੇ ਕੋਲ ਨਹੀਂ ਜੀ ਰਿਹਾ।
ਬਾਹਰ ਠੀਕ ਹੈ। ਤਾਂ ਪਿੰਡ ਦੇ ਲੋਕਾਂ ਨੂੰ ਜਿਹੜਾ ਹੈ ਉਹ ਖਤਰਾ ਮਹਿਸੂਸ ਹੋ ਰਿਹਾ ਹੈ। ਕਹਿੰਦੇ ਕਿ ਅਸੀਂ ਇੱਕ ਫੈਕਟਰੀ ਹੋਰ ਜਗ੍ਹਾ ਦੇ ਉੱਤੇ ਇਹੋ ਜਿਹੀ ਲੱਗੀ ਦੇਖ ਕੇ ਆਏ ਹਾਂ, ਉੱਥੇ ਜਿਹੜਾ ਉੱਥੇ ਬਹੁਤ ਜ਼ਿਆਦਾ ਜਿਹੜਾ ਲੱਗਿਆ ਲੋਕਾਂ ਨੂੰ ਕੋਈ ਵੀ ਉੱਥੋਂ ਦੇ ਲੋਕਾਂ ਨੇ ਦੱਸਿਆ ਕਿ ਭਾਈ ਇੱਥੇ ਜਿਹੜਾ ਲੋਕ ਸਾਡੇ ਤਾਂ ਰਿਸ਼ਤੇਦਾਰ ਨਹੀਂ ਆਉਂਦੇ ਜਾਂ ਸਾਡਾ ਜਿਊਣਾ ਜਿਹੜਾ ਦੁੱਭਰ ਆ। ਤਾਂ ਉਸੇ ਦੀ ਤਰਜ਼ ਦੇ ਉੱਤੇ ਜਿਹੜਾ ਹੁਣ ਇਹ ਸਾਰਾ ਕੁਝ ਇਹ ਸੰਘਰਸ਼ ਜਿਹੜਾ ਵਿੱਢਿਆ ਗਿਆ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿਹੜੀ ਹੈ ਉਹ ਇਹਨਾਂ ਦੇ ਨਾਲ ਆ ਇਸ ਸਮੇਂ, ਤਾਂ ਸੰਘਰਸ਼ ਇਹਨਾਂ ਦਾ ਕਹਿਣਾ ਕਿ ਅੱਗੇ ਵਧੇਗਾ। ਲੁਧਿਆਣਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਖੜੇ ਆ, ਇੱਥੇ ਇੱਕ ਧਰਨਾ ਲੱਗ ਚੁੱਕਿਆ ਹੈ। ਧਰਨਾ ਲੱਗਣ ਦਾ ਕਾਰਨ ਇੱਕ ਗੈਸ ਫੈਕਟਰੀ ਦੱਸੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਤਸਵੀਰਾਂ ਤੇ ਖਬਰਾਂ ਦੇਖੀਆਂ ਹੋਣਗੀਆਂ ਕਿ ਤਿੰਨ ਪਿੰਡ ਜਿਹੜੇ ਨੇ ਉਹ ਸੇਲ ਦੇ ਉੱਤੇ ਲਗਾ ਦਿੱਤੇ ਗਏ ਨੇ। ਤਾਂ ਸੇਲ ਦੇ ਉੱਤੇ ਲਗਾਏ ਗਏ ਸੀ, ਤਾਂ ਉਸ ਤੋਂ ਬਾਅਦ ਹੁਣ ਇਹ ਜਿਹੜੀ ਆ ਤਸਵੀਰ ਸਾਹਮਣੇ ਆ ਰਹੀ ਹੈ ਕਿ ਧਰਨਾ ਲੱਗ ਗਿਆ। ਸਾਡੇ ਨਾਲ ਪਿਛਲੇ ਵੀ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਉਦੋਂ ਵੀ ਕੁਲਵੀਰ ਮੁਸ਼ਕਾਬਾਦ ਜਿਹੜੇ ਆ ਉਦੋਂ ਵੀ ਜਿਹੜਾ ਚਰਚਾ ਸੀ, ਹੁਣ ਵੀ ਇੱਥੇ ਖੜੇ ਨੇ। ਕੁਲਵੀਰ ਜੀ, ਕੀ ਕਾਰਨ ਆ? ਪਿਛਲੇ ਦਿਨਾਂ 'ਚ ਖਬਰਾਂ ਆਉਂਦੀਆਂ ਨੇ ਕਿ ਤਿੰਨ ਪਿੰਡ ਤੁਸੀਂ ਸੇਲ ਤੇ ਲਾਤੇ, ਸੇਲ ਤੇ ਲਾ ਕੇ ਹੁਣ ਇੱਥੇ ਜਿਹੜਾ ਹੈ ਲਗਭਗ 10-12 ਪਿੰਡਾਂ ਦੀ ਪੰਚਾਇਤਾਂ ਹੁਣ ਇੱਥੇ ਬੈਠੀਆਂ ਨੇ, ਕਾਰਨ ਕੀ ਆ? ਮਸਲਾ ਜਿਹੜਾ ਪੂਰਾ ਸਮਝਾਓ।
ਦੇਖੋ ਜੀ, ਗੱਲ ਇਹ ਆ ਵੀ ਪਿੰਡ ਮੁਸ਼ਕਾਬਾਦ, ਖੀਰਨੀਆਂ ਤੇ ਟੱਪਰੀਆਂ ਤਿੰਨ ਪਿੰਡ ਆ ਜਿਹੜੇ ਉਹ ਵਿਕਾਊ ਨੇ। ਅਸੀਂ ਪ੍ਰਸ਼ਾਸਨ ਨੂੰ, ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਸੀ, ਜਾਂ ਤਾਂ ਜਿਹੜੀ ਸਾਡੇ ਪਿੰਡ ਦੇ ਵਿੱਚ ਇੱਕ ਗੈਸ ਫੈਕਟਰੀ ਲੱਗ ਰਹੀ ਆ ਉਹਨੂੰ ਬੰਦ ਕਰ ਦਿਓ, ਜਾਂ ਸਾਡੀਆਂ ਸੱਚੀਓ ਜ਼ਮੀਨਾਂ ਕੋਠੀਆਂ ਸਾਡੀਆਂ ਖਰੀਦ ਲਓ। ਇੰਡੀਆ ਤਾਂ ਰਹਿਣ ਯੋਗ ਰਿਹਾ ਨਹੀਂ, ਪੰਜਾਬ ਤਾਂ ਰਹਿਣ ਯੋਗ ਰਿਹਾ ਨਹੀਂ। ਸਾਨੂੰ ਕਿਸੇ ਪਾਸੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਇਹੋ ਜਿਹੇ ਮੁਲਕਾਂ ਦੇ ਵਿੱਚ ਜਿਹੜੇ ਰਹਿਣ ਯੋਗ ਨੇ ਉੱਥੇ ਸਾਨੂੰ ਜਾ ਕੇ ਵਸਾ ਦਿਓ ਤੇ ਅਸੀਂ ਤਿਆਰ ਹਾਂ, ਜੇ ਤੁਸੀਂ ਨਹੀਂ ਇਸ ਤਰੀਕੇ ਨਾਲ ਸਾਡੇ ਇਹ ਪਿੰਡਾਂ ਨੂੰ ਉਜਾੜਨਾ ਹੀ ਚਾਹੁੰਦੇ ਹੋ। ਤੁਹਾਨੂੰ ਪਤਾ ਨਹੀਂ ਵੀ ਜਿਹੜੀ ਫੈਕਟਰੀ ਸਾਡੇ ਪਿੰਡ 'ਚ ਲੱਗ ਰਹੀ ਆ, ਇਸ ਫੈਕਟਰੀ ਬਿਲਕੁਲ ਵਰਗੀ ਫੈਕਟਰੀ ਰਾਜਪੂਤ ਕੰਗਰਾਲੀ ਰਾਜਪੂਤਾਂ ਪਿੰਡ ਦੇ ਨੇੜੇ ਬਣੀ ਹੋਈ ਆ। ਸਾਨੂੰ ਪ੍ਰਸ਼ਾਸਨ ਤੇ ਗੌਰਮੈਂਟ ਆ ਜਿਹੜੀ ਉਹ ਸਾਨੂੰ ਲੈ ਕੇ ਗਈ ਉੱਥੇ, ਤੇ ਅਸੀਂ ਲੈ ਕੇ ਗਈ ਤੇ ਅਸੀਂ ਉੱਥੇ ਗਏ, ਜਾ ਕੇ ਵਿਜ਼ਿਟ ਕੀਤਾ। ਜਦ ਉੱਥੇ ਪਤਾ ਕੀਤਾ ਲੋਕਾਂ ਦੇ ਕੋਲੋਂ, ਉਹ ਕਹਿੰਦੇ ਬਾਈ ਜੀ ਇਹਦਾ ਇੰਨਾ ਕੁ ਮਾਰੂ ਅਸਰ ਆ ਸਾਡੇ ਪਿੰਡਾਂ ਦੇ ਵਿੱਚ ਤਾਂ ਹੁਣ ਕੋਈ ਰਿਸ਼ਤਾ ਕਰਨ ਵੀ ਨਹੀਂ ਆਉਂਦਾ। ਜਿਹੜੇ ਹਾਲਾਤ ਇਸ ਫੈਕਟਰੀ ਦੇ ਹੈਗੇ ਨੇ, 6-6 ਕਿਲੋਮੀਟਰ ਤੱਕ ਮੁਸਕ ਮਾਰੀ ਜਾਂਦਾ।
ਜਿਹੜੀ ਇਹ ਫੈਕਟਰੀ ਲੱਗਦੀ ਆ ਔਰ ਬਿਮਾਰੀਆਂ ਇੰਨੀਆਂ ਕੁ ਫੈਲ ਰਹੀਆਂ ਨੇ ਕਿ ਸਾਨੂੰ ਇਸ ਟਾਈਮ ਜੀਣਾ ਔਖਾ ਹੋਇਆ ਪਿਆ। ਬਾਈ ਜੀ, ਜੇ ਤੁਸੀਂ ਇਹ ਫੈਕਟਰੀ ਲੱਗਣ ਨਾ ਦਿਓ, ਉਸ ਫੈਕਟਰੀ ਦੇ ਵਿੱਚ ਸਾਨੂੰ ਉਹ ਦਿਖਾ ਕੇ ਲੈ ਕੇ ਆਈ, ਇਹ ਗੌਰਮੈਂਟ ਦਿਖਾ ਕੇ ਲੈ ਕੇ ਆਈ, ਪ੍ਰਸ਼ਾਸਨ ਦਿਖਾ ਕੇ ਲੈ ਕੇ ਆਇਆ ਵੀ ਕਿਹੜੀ ਫੈਕਟਰੀ ਤੁਹਾਡੇ ਲੱਗਣੀ ਆ, ਜਦੋਂ ਉਹਨਾਂ ਦੇ ਪੁਆਇੰਟ ਆ। ਔਰ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਸੱਚੀਓ ਉੱਥੇ ਮੁਸਕ ਇੰਨਾ ਮਾਰੇ ਤੇ ਕਹਿੰਦੇ ਅਸੀਂ ਰੋਟੀ ਨਿਗਾਹ ਖਾ ਕੇ ਦੇਖੀ, ਬਹੁਤ ਸਾਲ ਹੋ ਗਏ ਜਿੱਦਣ ਦੀ ਫੈਕਟਰੀ ਲੱਗੀ ਆ। ਸੋ ਉਹ ਹਾਲਾਤ ਸਾਡੇ ਬਣ ਜਾਣ ਇਸ ਤੋਂ ਪਹਿਲਾਂ ਅਸੀਂ ਤਾਂ ਹੀ ਇਹ ਪਲਾਨ ਕਰ ਲਿਆ ਸੀ, ਇਹ ਸੋਚ ਲਿਆ ਕਿ ਅਸੀਂ ਇਹ ਫੈਕਟਰੀ ਇੱਥੇ ਲੱਗਣ ਨਹੀਂ ਦੇਣੀ ਮੁਸ਼ਕਾਬਾਦ ਦੇ ਵਿੱਚ। ਸਾਡੇ ਜਿਹੜਾ ਪਾਣੀ ਦਾ ਲੈਵਲ ਆ ਤੇ ਸਾਡੀ ਜਿਹੜੀ ਜ਼ਮੀਨ ਆ, ਸਾਡਾ ਇਲਾਕਾ ਜਿਹੜਾ ਉਹ ਗ੍ਰੀਨ ਬੈਲਟ ਕਹਿੰਦੇ ਨੇ ਇਹਨੂੰ, ਸਾਰਾ ਸਾਡਾ ਗ੍ਰੀਨ ਬੈਲਟ ਦੇ ਅੰਦਰ ਅੰਡਰ ਆਉਂਦਾ। ਇੱਥੇ ਸਿਰਫ ਹਰੀ ਸਬਜ਼ੀ ਆ ਭਾਜੀ ਇਹੀ ਲੱਗ ਸਕਦੀ ਹੈ ਤੇ ਇਦਾਂ ਦੀ ਉਹ ਕੋਈ ਜਿਵੇਂ ਫੂਡ ਪ੍ਰੋਸੈਸਿੰਗ ਦੀ ਫੈਕਟਰੀ ਆ ਜਿਹੜੀ ਸਾਡੇ 65 ਕਿੱਲੇ ਸਾਡੇ ਰਿਕਵਾਇਰ ਵੀ ਕੀਤੇ ਹੋਏ ਨੇ, ਇਦਾਂ ਦੀ ਫੈਕਟਰੀ ਤਾਂ ਲੱਗਦੀ ਆ ਸਾਡੇ ਲੱਗ ਸਕਦੀ ਆ, ਪਰ ਜਿਹੜੀਆਂ ਦੂਜੀਆਂ ਘਾਤਕ ਫੈਕਟਰੀਆਂ ਨੇ ਇਹ ਲੱਗੇ ਨਹੀਂ ਸਕਦੀਆਂ ਕਿਉਂਕਿ ਗ੍ਰੀਨ ਬੈਲਟ ਆ। ਪਰ ਪਾਣੀ ਦਾ ਲੈਵਲ ਸਾਡੇ 30-35 ਫੁੱਟ ਤੇ ਆ, 25-25 ਫੁੱਟ 30-30 ਫੁੱਟ ਦੇ ਨੇੜੇ ਤੇੜੇ ਤਾਂ ਹੁਣੇ ਉਹ ਆਪਣੇ ਟੋਏ ਲੈ ਗਿਆ ਜਿਹਦੇ ਵਿੱਚ ਉਹਨੇ ਗੈਸ ਜਾ ਕੇ ਬਣਾਉਣੀ ਆ। ਸੋ ਸਾਡੇ ਹਾਲਾਤ ਜਿਹੜੇ ਨੇ ਦਿਨੋਂ ਦਿਨ ਉਹ ਗੰਭੀਰ ਬਣਦੇ ਜਾ ਰਹੇ ਨੇ। ਸੋ ਇਸ ਕਰਕੇ ਸਾਨੂੰ ਮਜਬੂਰਨ ਆਉਣਾ ਪਿਆ।
ਕਿਹੜੀ ਫੈਕਟਰੀ ਆ ਤੇ ਕਿਹੜੀ ਗੈਸ ਦੀ ਫੈਕਟਰੀ ਆ, ਇਹ ਤਾਂ ਪਤਾ ਹੋਣਾ ਨਾ ਕੁਝ?
ਹਾਂਜੀ, ਦੇਖੋ ਗੈਸ ਨਾ ਇੱਕ ਗੈਸ ਤੋਂ ਦੂਜੀਆਂ ਤੋਂ ਤਿੰਨ ਚਾਰ ਤਰ੍ਹਾਂ ਦੀਆਂ ਗੈਸਾਂ ਬਣਨੀਆਂ ਨੇ। ਬਾਇਓ ਗੈਸ ਆ ਜਿਹੜੀ ਪਲਾਸਟਿਕ ਨੂੰ ਸਾੜ ਕੇ, ਬਾਜਰਿਆਂ ਨੂੰ ਸਾੜ ਕੇ ਗੈਸ ਪੈਦਾ ਕਰਨੀ ਆ, ਜਿਹ ਤੋਂ ਬਾਅਦ ਚ ਵੱਖਰੀਆਂ ਵੱਖਰੀਆਂ ਗੈਸਾਂ ਉਹ ਤੋਂ ਤਿਆਰ ਹੋਣੀਆਂ ਨੇ, ਕੋਈ ਨਵੀਂ ਟੈਕਨੋਲੋਜੀ ਨਾਲ ਉਹ ਬਣ ਰਹੀ ਆ। ਪਰ ਉਹਨੂੰ ਜਿਹੜਾ ਗਾਲਣਾ, ਜਿੰਨਾ ਵੀ ਲੋਕਾਂ ਦਾ ਕੂੜਾ ਕਵਾੜਾ ਆਣਾ, ਉਹ ਉੱਥੇ ਸੜਨਾ, ਉਹ ਸੜੂਗਾ ਤਾਂ ਇਹਨਾਂ ਪਿੰਡਾਂ ਦੇ ਵਿੱਚ ਦੂਸ਼ਿਤ ਜਾਣਾ ਹੀ ਜਾਣਾ, ਤੁਹਾਡੇ ਸਾਹਮਣੇ ਉਹ ਵੀ ਉੱਪਰਲਾ ਪਾਣੀ ਵੀ ਖਰਾਬ ਹੋਣਾ। ਫਿਰ ਉਹਦੀ ਵੇਸਟੇਜ ਬਹੁਤ ਆ। ਜਦੋਂ ਇਹ ਬਾਜਰੇ ਨੂੰ ਗਾਲਿਆ ਜਾਣਾ ਤਾਂ ਅੱਧਾ ਚੀਜ਼ਾਂ ਤਾਂ ਉਹਦੇ ਯੂਜ਼ ਕਰ ਹੋ ਜਾਣੀਆਂ ਨੇ, ਗੈਸ ਤਾਂ ਯੂਜ਼ ਕਰ ਹੋਣੀ ਆ, ਪਰ ਜਿਹੜਾ ਉਹਦਾ ਗੰਦ ਪਿਆ ਜਿਹੜਾ ਉਹ ਆ, ਉਹ ਤਾਂ ਕਿਤੇ ਕੱਢਣਗੇ ਨਾ। ਉਹਨੂੰ ਤਾਂ ਜਾਂ ਤਾਂ ਧਰਤੀ 'ਚ ਵਾੜਨਗੇ ਜਾਂ ਜ਼ਮੀਨ ਦੇ ਵਿੱਚ ਦੂਏ ਪਾਸੇ ਨੂੰ ਖੰਡਾਉਣਗੇ। ਤਾਂ ਜਿੱਧਰ ਨੂੰ ਵੀ ਉਹ ਜਾਊਗਾ ਗੰਦ, ਉਧਰ ਨੂੰ ਉਹ ਮੁਸਕ ਪੈਦਾ ਕਰਦਾ ਜਾਊਗਾ ਤੇ ਜ਼ਮੀਨਾਂ ਨੂੰ ਬੰਜਰ ਕਰਦਾ ਜਾਊਗਾ। ਸੋ ਉਸ ਹਾਲਾਤ ਤੋਂ ਬਚਣ ਲਈ ਅਸੀਂ ਉਸ ਫੈਕਟਰੀ ਦੇ ਉੱਤੇ ਵਿਰੋਧ 'ਚ ਆ ਤੇ ਇਸ ਕਰਕੇ ਸਾਰੇ ਪਿੰਡ ਜਿਹੜੇ ਨੇ ਸਾਡੇ ਤਕਰੀਬਨ ਲਗਭਗ ਹੁਣ 15 ਤੋਂ 20 ਪਿੰਡ ਜਿਹੜੇ ਆ ਇਹ ਇਸ ਫੈਕਟਰੀ ਦੇ ਖਿਲਾਫ ਆ ਤੇ ਅਸੀਂ ਹੁਣ ਧਰਨੇ ਦੇ ਉੱਤੇ ਆਏ। ਅੱਜ ਦੇਖੇਂਗੇ ਤੁਸੀਂ, ਇਕੱਠ ਵੀ ਦੇਖ ਲਿਓ, ਲੰਗਰ ਲੱਗਿਆ ਹੋਇਆ ਦੇਖ ਲਓ ਚਾਰੇ ਪਾਸੇ, ਸਾਡੇ ਪਿੱਛੇ ਲੰਗਰ ਵੀ ਲੱਗੇ ਹੋਏ ਨੇ, ਜਲੇਬੀਆਂ ਦੇ ਲੰਗਰ, ਲੱਸੀ ਦੇ ਲੰਗਰ। ਅਸੀਂ ਕਿਹਾ ਵੀ ਕੋਈ ਨਹੀਂ, ਜਿਹੜਾ ਮਰਜ਼ੀ ਸੰਗਤ ਚੋਂ ਆਵੇ, ਲੰਗਰ ਵੀ ਛਕ ਕੇ ਜਾਵੇ। ਤੇ ਹਰ ਤਰੀਕੇ ਦੇ ਅਸੀਂ ਧਰਨੇ ਦੇ ਵਿੱਚ ਅਸੀਂ 2 ਦਿਨਾਂ ਤੋਂ ਹੁਣ ਬੈਠੇ ਆ ਤੇ ਜਿੰਨੇ ਦਿਨ ਕਹੂਗੀ ਸਰਕਾਰ ਅਸੀਂ ਚਲਾ ਕੇ ਰੱਖਾਂਗੇ।
ਪਰ ਸੜਕ ਰੋਕਣਾ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਵੀ ਜਦੋਂ ਧਰਨੇ ਲੱਗਦੇ ਉਦੋਂ ਵੀ ਮੁੱਖ ਮੰਤਰੀ ਸਾਹਿਬ ਦੀ ਬੜੀ ਸਖਤ ਟਿੱਪਣੀ ਸੀ ਸੜਕਾਂ ਰੋਕਣ ਨੂੰ ਲੈ ਕੇ, ਤੇ ਹੁਣ ਵੀ ਤੁਸੀਂ ਸੜਕ ਰੋਕੀ ਹੈ, ਕੀ ਲੱਗਦਾ ਕਿ ਇਹਦੇ ਨਾਲ ਲੋਕਾਂ ਨੂੰ ਦਿੱਕਤ ਨਹੀਂ ਆਊਗੀ? ਉਸ ਦੀ ਬਜਾਏ ਕੋਈ ਮਸਲੇ ਦੀ ਗੱਲਬਾਤ ਜਿਹੜੀ ਪ੍ਰਸ਼ਾਸਨ ਨਾਲ ਕੀਤੀ?
2 ਸਾਲ, 2 ਸਾਲਾਂ ਤੋਂ ਅਸੀਂ ਪ੍ਰਸ਼ਾਸਨ ਨਾਲੇ ਗੱਲਬਾਤ ਕਰਦੇ ਹਾਂ। ਇਹ ਤਾਂ ਜਿਹੜੇ ਲੋਕਾਂ ਨੂੰ ਮਜਬੂਰੀ ਬਸ ਆਉਣਾ ਪੈਂਦਾ। ਅਸੀਂ ਵੀ ਬੜਾ ਦੁੱਖ ਲੱਗਦਾ ਹੁੰਦਾ ਸੀ ਜਦੋਂ ਅਸੀਂ ਕਿਸੇ ਨੂੰ ਧਰਨਾ ਦੇਖਦੇ ਹੁੰਦੇ ਸੀਗੇ ਲਾਇਆ ਹੋਇਆ ਤੇ ਅਸੀਂ ਕਹਿੰਦੇ ਸੀ ਯਾਰ ਇਹ ਲੋਕਾਂ ਨੂੰ ਕਿਉਂ ਤੰਗ ਕਰਦੇ ਨੇ। ਅਸੀਂ ਵੀ ਨਹੀਂ ਚਾਹੁੰਦੇ ਵੀ ਲੋਕਾਂ ਨੂੰ ਕਿਸੇ ਨੂੰ ਤੰਗ ਕਰਿਆ ਜਾਵੇ। ਤਾਂ ਮਜਬੂਰੀ ਬਸ ਜਦੋਂ ਪ੍ਰਸ਼ਾਸਨ, ਜਦੋਂ ਸਰਕਾਰਾਂ ਸਾਡੀਆਂ ਨਹੀਂ ਸੁਣਵਾਈ ਕਰਦੀਆਂ ਆਪਣੀ ਗੱਲ ਨੂੰ। ਤੁਹਾਡੇ ਹੁਣ ਤੁਸੀਂ ਉਹ ਲਾ ਲਓ, ਉਦਣ ਦੇ ਪਿੰਡ ਬਕਾਊ ਦਾ ਪੋਸਟਰ ਕਿੱਦਾਂ ਲੱਗਿਆ ਹੋਇਆ। ਸਾਡੀਆਂ ਫੈਕਟਰੀਆਂ 2 ਸਾਲ ਤੋਂ ਚੱਲਦੇ, ਤੁਹਾਨੂੰ ਕੋਈ ਪਤਾ ਲੱਗਿਆ? ਨਹੀਂ ਪਤਾ ਲੱਗਿਆ ਨਾ। ਤੁਹਾਨੂੰ ਉਦੋਂ ਵੀ ਪਤਾ ਲੱਗਿਆ ਨਾ ਜਦ ਅਸੀਂ ਰੋਡਾਂ ਤੇ ਆ ਗਏ, ਜਦ ਅਸੀਂ ਚੱਕੇ ਜਾਮ ਕਰਤੇ। ਸੋ ਓਨਾ ਚਿਰ ਤਾਂ ਮੀਡੀਆ ਵੀ ਨਹੀਂ ਸੁਣਦੀ, ਓਨਾ ਚਿਰ ਤਾਂ ਕਹਿੰਦੇ ਮਾਂ ਆਪਣੇ ਬੱਚੇ ਨੂੰ ਜਿੰਨਾ ਚਿਰ ਜਵਾਕ ਰੋਊਗਾ ਨਹੀਂ ਤਾਂ ਓਨਾ ਚਿਰ ਸੁਣਾਈ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਅਸੀਂ ਆਇਆ ਮਜਬੂਰੀ ਬਸ।
ਫੈਕਟਰੀ ਦੀ ਲੋਕੇਸ਼ਨ ਦੱਸੋ ਵੀ ਲੋਕੇਸ਼ਨ ਐਗਜ਼ੈਕਟ ਕੀ ਆ, ਤਾਂ ਲੋਕਾਂ ਨੂੰ ਤਾਂ ਪਤਾ ਲੱਗੇ ਵੀ ਕਿੱਥੇ ਫੈਕਟਰੀ ਆ, ਤੇ ਦੂਜੀ ਗੱਲ ਇਹ ਆ ਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਪ੍ਰਸ਼ਾਸਨ ਨਾਲ ਹੋਈ, ਤੁਹਾਨੂੰ ਕੁਝ ਕਹਿ ਰਿਹਾ ਹੈ ਪ੍ਰਸ਼ਾਸਨ?
ਦੇਖੋ, ਇਹ ਫੈਕਟਰੀ ਹੈਗੀ ਆ 400 ਮੀਟਰ। 400 ਮੀਟਰ ਦਾ ਮਤਲਬ ਉਹ ਗੱਡੀ ਜਿੱਥੇ ਖੜੀ ਆ, ਇਹ ਪਿੰਡ ਦੇ ਵਿੱਚ, ਇਹ ਨਿਆਈ ਦੇ ਵਿੱਚ ਜਿਹੜੀ ਫੈਕਟਰੀ ਲੱਗ ਰਹੀ ਆ, ਉਹ ਫੈਕਟਰੀ ਆ ਘਾਤਕ ਫੈਕਟਰੀ ਆ, ਪਿੰਡ ਨੂੰ ਨੁਕਸਾਨ ਪਹੁੰਚਾਊਗੀ। ਹੁਣ ਆ ਗਈ ਗੱਲ ਵੀ ਪ੍ਰਸ਼ਾਸਨ ਦੀ। ਪ੍ਰਸ਼ਾਸਨ ਸਾਨੂੰ 2 ਸਾਲਾਂ ਤੋਂ ਇੱਕੋ ਗੱਲ ਕਰੀ ਜਾ ਰਿਹਾ ਕਿ ਤੁਸੀਂ ਗੱਲਬਾਤ ਕਰੋ, ਤੁਹਾਡੀ ਅਸੀਂ ਗੱਲਬਾਤ ਸੁਣਦੇ ਆ, ਤੁਸੀਂ ਫੈਕਟਰੀ ਨਹੀਂ ਅਸੀਂ ਰੋਕ ਸਕਦੇ, ਤੁਸੀਂ ਉਹ ਮੰਨ ਜੋ, ਤੁਹਾਨੂੰ ਫਾਇਦੇ ਗਣਾਈ ਜਾਂਦੀ ਆ ਸਾਨੂੰ ਫੈਕਟਰੀ ਦੇ ਵੀ ਉਹ।
ਕਿਉਂਕਿ ਰੁਜ਼ਗਾਰ ਵਗੈਰਾ ਦੀ ਗੱਲ ਕਰੀ ਜਾਂਦੇ ਨੇ, ਜੇ ਰੁਜ਼ਗਾਰ ਦੇਣਾ ਤਾਂ ਫਿਰ ਉਹਦੇ ਲਈ ਕਹਿੰਦੇ ਵੀ ਇਹ ਚੀਜ਼ਾਂ ਵੀ ਜ਼ਰੂਰੀ ਨੇ, ਵੀ ਜੇ ਲਾਵਾਂਗੇ ਕੋਈ ਇੰਡਸਟਰੀ ਲਿਆਵਾਂਗੇ ਤਾਂ ਹੀ ਰੁਜ਼ਗਾਰ ਦੇਵਾਂਗੇ। ਇੱਕ ਪਾਸੇ ਤਾਂ ਆਪਾਂ ਕਹਿੰਦੇ ਵੀ
ਹਾਂ ਬਿਲਕੁਲ, ਦੇਖੋ ਇਸ ਇੰਡਸਟਰੀ ਲੱਗਣ ਵਾਸਤੇ ਇੱਕ ਏਰੀਏ ਬੰਨੇ ਹੋਏ ਨੇ ਨਾ, ਕੋਈ ਪਲੈਨਿੰਗ ਵੀ ਕੋਈ ਚੀਜ਼ ਹੁੰਦੀ ਆ ਨਾ, ਏਰੀਏ ਨੇ ਫੋਕਲ ਪੁਆਇੰਟ ਚੁਣੇ ਗਏ ਨੇ, ਆਪਾਂ ਫੋਕਲ ਪੁਆਇੰਟ 'ਚ ਲੈ ਕੇ ਜਾਓ ਫੈਕਟਰੀ, ਉਹ ਤੋਂ ਕੌਣ ਮਨਾ ਕਰ ਸਕਦਾ? ਹੁਣ ਤੁਸੀਂ ਇਹ ਰਿਹਾਇਸ਼ੀ ਏਰੀਆ ਦੇ ਵਿੱਚ ਤਾਂ ਉਹਨਾਂ ਘਰਾਂ ਦੇ ਵਿੱਚ ਫੈਕਟਰੀਆਂ ਲੱਗ ਸਕਦੀਆਂ ਹੁੰਦੀਆਂ ਨੇ।
ਰਿਹਾਇਸ਼ੀ ਏਰੀਆ 'ਚ ਇਹ
ਸੋ ਉਹਨਾਂ ਚੀਜ਼ਾਂ ਦੇ ਇਤਰਾਜ਼ ਆ। ਜੇ ਸਾਡੇ ਇਹੀ ਨਹਿਰ ਦੇ ਪਰਲੇ ਪਾਸੇ ਲੈ ਜਾਣ, ਘੁਆੜਾ ਰੋਡ ਆ, ਉਹ ਫੋਕਲ ਪੁਆਇੰਟ ਏਰੀਆ, ਉੱਤੇ ਇੱਕ ਨਹੀਂ 20 ਫੈਕਟਰੀਆਂ ਲੱਗੀਆਂ ਹੋਈਆਂ ਨੇ, ਤੇ ਜੇ ਇਹ ਵੀ ਫੈਕਟਰੀ ਉੱਤੇ ਲੱਗ ਜੂ ਕੀ ਫਰਕ ਪੈ ਜਾਊਗਾ? ਪਰ ਜਿਹੜੀ ਲਿਆ ਕੇ ਸਾਡੇ ਪਿੰਡ ਦੀ ਜੜ ਦੇ ਵਿੱਚ ਬਿਠਾ ਰਹੇ ਨੇ, ਉਹ ਕਿਹੜਾ ਕਾਨੂੰਨ ਬਣਿਆ, ਕਿਹੜੀ ਪਲੈਨਿੰਗ ਦੇ ਵਿੱਚ ਆ ਕਿ ਬਿਨਾਂ ਪਲੈਨਿੰਗ ਤੋਂ ਵਿੱਚ ਲੋਕਾਂ ਦੇ ਵਿੱਚ ਰਿਹਾਇਸ਼ਾਂ ਦੇ ਵਿੱਚ ਪਹੁੰਚ ਜਾਓ, ਫਿਰ ਲੋਕਾਂ ਨੂੰ ਚੱਕੀ ਜਾਇਓ ਜਾਂ ਲੋਕ ਮਰ ਮਰ ਕੇ ਆਪੇ ਛੱਡ ਛੱਡ ਕੇ ਭੱਜਣਗੇ। ਇਹ ਕਿਹੜੀ ਪਲੈਨਿੰਗ ਚੱਲ ਰਹੀ ਆ ਪੰਜਾਬ ਦੀ?
ਜਿਹੜੀ ਫੈਕਟਰੀ ਆ ਉਹ ਕੋਈ ਪੰਚਾਇਤੀ ਜ਼ਮੀਨ 'ਚ ਆ ਜਾਂ ਅਕਵਾਇਰ ਕੀਤੀ ਹੋਈ ਜ਼ਮੀਨ 'ਚ ਆ, ਕਿਹੜੀ ਜ਼ਮੀਨ 'ਚ ਆ? ਉਦੋਂ ਜਦੋਂ ਫੈਕਟਰੀ ਬਣ ਰਹੀ ਸੀ ਉਦੋਂ ਮਤਲਬ ਲੋਕ ਉਦੋਂ ਲੋਕਾਂ ਨੂੰ ਪਤਾ ਨਹੀਂ ਲੱਗਿਆ ਵੀ ਕੀ ਹੋਣ ਜਾ ਰਿਹਾ?
ਦੇਖੋ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਪਿੰਡ ਦਾ ਹੀ ਬੰਦਾ ਦਿੱਲੀ ਦੇ ਵਿੱਚ ਏਅਰ ਫੋਰਸ ਦੇ ਵਿੱਚ ਕੋਈ ਨੌਕਰੀ ਕਰਦਾ ਸੀਗਾ, ਜਿਹਦੇ ਬਾਅਦ ਰਿਟਾਇਰਮੈਂਟ ਤੋਂ ਬਾਅਦ ਉਹਨੂੰ ਗੌਰਮੈਂਟ ਨੇ ਕੋਈ ਪ੍ਰੋਜੈਕਟ ਦੇ ਦਿੱਤਾ ਕਿ ਤੂੰ ਐਦਾਂ ਦੀ ਕੋਈ ਫੈਕਟਰੀ ਲਾ ਸਕਦੇ ਆ। ਹੁਣ ਉਹਨੇ ਫੈਕਟਰੀ ਲਾਉਣੀ ਹੁੰਦੀ ਆ, ਉਹਦੇ ਵਾਸਤੇ ਉਹਨੇ ਜ਼ਮੀਨ ਖਰੀਦਣੀ ਹੁੰਦੀ ਆ। ਹੁਣ ਉਹ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਕਿ ਮੈਂ ਕਿਤੇ ਫੋਕਲ ਪੁਆਇੰਟ ਏਰੀਆ ਦੇ ਵਿੱਚ ਨੂੰ ਕਰੋੜਾਂ ਰੁਪਏ ਦੀ ਜ਼ਮੀਨ ਲਊਂਗਾ, ਉਹਦੀ ਬਜਾਏ ਕਿਉਂ ਨਾ ਮੈਂ ਆਪਣੇ ਪਿੰਡ ਦੀ ਮੇਰੀ ਜਿੱਦੀ ਜ਼ਮੀਨ ਦੇ ਵਿੱਚ ਹੀ ਫੈਕਟਰੀ ਲਾ ਲਵਾਂ। ਇਹ ਨਹੀਂ ਸੋਚਿਆ ਕਿ ਮੈਂ ਪਿੰਡ ਦੀ ਸਹਿਮਤੀ ਲੈ ਲਵਾਂ, ਇਹ ਨਹੀਂ ਸੋਚਿਆ ਕਿ ਮੇਰੇ ਪਿੰਡ ਦੇ ਕੱਲ੍ਹ ਨੂੰ ਇਸ ਫੈਕਟਰੀ ਦਾ ਨੁਕਸਾਨ ਵੀ ਹੋਊਗਾ। ਉਹ ਗਣਾਈ ਜਾਂਦਾ ਤੁਹਾਡੇ ਪਿੰਡ ਨੂੰ ਰੋਜ਼ਗਾਰ ਮਿਲੂ। ਤੁਸੀਂ ਮੈਨੂੰ ਇਹ ਦੱਸੋ ਕਿੰਨੀਆਂ ਫੈਕਟਰੀਆਂ ਲੱਗੀਆਂ ਨੇ ਪੰਜਾਬ ਦੇ ਵਿੱਚ, ਕਿੰਨੀਆਂ ਕੁ ਫੈਕਟਰੀਆਂ ਦੇ ਵਿੱਚ ਪੰਜਾਬ ਦੇ ਬੰਦੇ ਕੰਮ ਕਰਦੇ ਨੇ ਜਾਂ ਪਿੰਡਾਂ ਦੇ ਕੰਮ ਕਰਦੇ ਨੇ? ਆ ਰਾਜਪੂਤਾ ਘੰਗਰਾਲੀ ਦੇ ਵਿੱਚ ਜਿਹੜੀ ਪਿੰਡ ਦੇ ਫੈਕਟਰੀ ਚੱਲਿਆ, ਉਹਨਾਂ ਦੇ ਇੱਕ ਵੀ ਪਿੰਡ ਦਾ ਬੰਦਾ ਕੰਮ ਨਹੀਂ ਕਰਦਾ। ਜੇ ਕੋਈ ਕਰਦਾ ਤਾਂ ਸਿਰਫ ਸਿਕਿਉਰਿਟੀ ਗਾਰਡ ਆ। ਕੀ ਅਸੀਂ ਬਾਅਦ ਚ ਸਿਕਿਉਰਿਟੀ ਗਾਰਡ ਦੇ ਵਿੱਚ ਇੱਕ ਨੌਕਰੀ ਪਿੱਛੇ ਅਸੀਂ ਸਿਕਿਉਰਿਟੀ ਗਾਰਡ ਕਰਨੀ ਹੋਊ, ਅਸੀਂ 20 ਕਿਲੋਮੀਟਰ ਅੱਗੇ ਜਾਊਗਾ, ਜਦ ਕਿਹੜਾ ਅਸੀਂ ਨਹੀਂ ਨੌਕਰੀ ਕਰ ਸਕਦੇ ਜਾਂ ਅਸੀਂ ਉੱਥੇ ਜਾ ਸਕਦੇ ਹਾਂ। ਜਿਹੜੀਆਂ ਸਹੂਲਤਾਂ ਉਹਨੂੰ ਪਿੰਡ ਤੋਂ ਸਾਡੇ ਕੋਲੋਂ ਲੋੜ, ਹੈਲਪ ਦੀ ਲੋੜ ਹੈਗੀ ਆ, ਅਸੀਂ ਉਹ 20 ਕਿਲੋਮੀਟਰ ਪਰੇ ਜਾਣ ਤੇ ਬਾਅਦ ਵੀ ਤਾਂ ਅਸੀਂ ਦੇ ਸਕਦੇ ਹਾਂ। ਉਹਨੂੰ ਜ਼ਰੂਰੀ ਤਾਂ ਨਹੀਂ ਵੀ ਪਿੰਡ ਦੀ ਜੜ ਦੇ ਵਿੱਚ ਬੈਠ ਕੇ ਉਹਨੂੰ ਇਹ ਫੈਕਟਰੀ ਲਾਉਣੀ ਚਾਹੀਦੀ, ਉਦੋਂ ਤਾਂ ਉਹਨੂੰ ਸਹੂਲਤਾਂ ਮਿਲਣਗੀਆਂ।
ਤੁਹਾਡੇ ਇੱਥੇ ਮੌਜੂਦਾ ਵਿਧਾਇਕ, ਕੋਈ ਲੀਡਰ, ਕੋਈ ਉਹਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ, ਉਹਨੇ ਤੁਹਾਨੂੰ ਕੋਈ ਬਾਂਹ ਫੜਨ ਦੀ ਗੱਲ ਕਹੀ?
ਦੇਖੋ ਜੀ, ਮੌਜੂਦਾ ਵਿਧਾਇਕ ਆ ਕੇ ਕਹਿੰਦਾ ਮੈਂ ਤੁਹਾਡੇ ਨਾਲ ਆ, ਤੁਹਾਡੇ ਤੋਂ ਵੱਖਰਾ ਨਹੀਂ ਹੈਗਾ, ਪਰ ਜਿਹੜੀ ਚੀਜ਼, ਜਿਹੜਾ ਸਟੈਪ ਆ, ਜਿਹੜਾ ਇੱਕ ਸਟਰੋਂਗ ਆਪਾਂ ਇੱਕ ਗੱਲ ਕਰਦਾ, ਹੁਣ ਮੈਂ ਖੜਾ, ਮੈਂ ਆਪਣੇ ਪਿੰਡ ਨਾਲ ਖੜਾ, ਤੁਹਾਡੇ ਮੂਹਰੇ ਠੋਕ ਕੇ ਕਹਿ ਰਹੇ ਆ ਕਿ ਅਸੀਂ ਫੈਕਟਰੀ ਦੇ ਖਿਲਾਫ ਆ, ਅਸੀਂ ਫੈਕਟਰੀ ਬੰਦ ਕਰਾਉਣਾ ਚਾਹੁੰਦੇ ਆ। MLA ਸਾਡਾ ਜਿਤਾਇਆ ਹੋਇਆ, ਅਸੀਂ ਸਪੋਰਟ ਕੀਤੀ ਆ, ਮੈਂ ਸਭ ਤੋਂ ਵੱਧ ਉਹਨੂੰ ਸਪੋਰਟ ਕਰੀ ਆ, ਪਿੰਡ ਪਿੰਡ ਜਾ ਜਾ ਕੇ ਉਹਦਾ ਪ੍ਰਚਾਰ ਕਰਿਆ, ਹਰ ਇੱਕ ਜਗ੍ਹਾ ਤੇ ਉਹਦੀਆਂ ਵੀਡੀਓ ਬਣਾ ਬਣਾ ਬਣਾਈਆਂ ਨੇ। ਮੈਂ ਇੰਨਾ ਠੋਕ ਕੇ ਬੋਲ ਸਕਦਾ, ਉਹ ਨਹੀਂ ਠੋਕ ਕੇ ਬੋਲ ਸਕਦਾ। ਅਸੀਂ ਉਹਨਾਂ ਨੂੰ ਬਣਾਇਆ, ਨਾ ਕਿ ਉਹ ਆਪ ਬਣੇ ਨੇ। ਅਸੀਂ ਉਹਨਾਂ ਨੂੰ ਮੌਕਾ ਦਿੱਤਾ, ਅਸੀਂ ਆਪਣੀ ਤਾਕਤ ਉਹਨਾਂ ਨੂੰ ਦਿੱਤੀ ਆ ਕਿ ਅਸੀਂ 1000 ਬੰਦਾ ਕਿੱਥੇ ਲੋਕ ਲੱਖਾਂ ਲੋਕ ਨਹੀਂ ਬੋਲ ਸਕਦੇ, ਸਾਡਾ ਇੱਕ ਬੰਦਾ ਬੋਲੇ ਸਾਡੇ ਵਿੱਚੋਂ।
ਉਹ ਤਾਕਤ ਉਹ ਨਹੀਂ ਵਰਤ ਰਿਹਾ, ਉਹ ਦਿਖਾ ਨਹੀਂ ਰਿਹਾ। ਆਪਣਾ ਮੁੱਖ ਮੰਤਰੀ ਦੇ ਕੋਲ ਅੱਜੇ ਲਿਜਾ ਕੇ ਅਸਤੀਫਾ ਰੱਖੇ ਵੀ ਜੇ ਜਾਂ ਤਾਂ ਮੇਰਾ ਅਸਤੀਫਾ ਮਨਜ਼ੂਰ ਕਰ ਜਾਂ ਮੇਰੀ ਫੈਕਟਰੀ ਚੱਲਣ ਉਹ ਕਰ ਦੇ। ਇਹ ਚੀਜ਼ਾਂ ਸਟਰੋਂਗ ਫੈਸਲੇ ਲੈਣੇ ਪੈਂਦੇ ਨੇ ਆਪਣੇ ਲੋਕਾਂ ਲਈ। ਅਸੀਂ ਵੀ ਤਾਂ ਲੈ ਰਹੇ ਹਾਂ, ਸਾਡੇ ਕਿਤੇ ਕਿਤੇ ਦਬਾਅ ਨਹੀਂ ਪੈ ਰਹੇ ਕਿ ਉਹ ਫੈਕਟਰੀ ਵਾਲਾ ਸਾਨੂੰ ਖਰੀਦਦਾ ਨਹੀਂ ਹੈਗਾ, ਕਿ ਸਾਡਾ ਭਾਅ ਨਹੀਂ ਲਾਉਂਦਾ ਹੈਗਾ।
ਇਹ ਦਬਾਅ ਪੈ ਰਿਹਾ? ਕੀ ਦਬਾਅ?
ਬਿਲਕੁਲ ਜੀ, ਫੁੱਲ ਦਬਾਅ ਪੈ ਰਿਹਾ ਸਾਨੂੰ।
ਕੀ ਦਬਾਅ ਪੈ ਰਿਹਾ?
ਸਾਨੂੰ ਲਗਾਤਾਰ ਰੋਜ਼ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਦੇ ਕੋਲੋਂ ਪ੍ਰੈਸ਼ਰ ਪਵਾਇਆ ਜਾ ਰਿਹਾ ਵੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਚੁੱਪ ਕਰਾਈਏ, ਵੀ ਆਹ 5, 7, 10 ਬੰਦੇ ਹੈਗੇ ਨੇ ਜਿਹੜੇ ਮੂਹਰੇ ਬੋਲਦੇ ਨੇ, ਜੇ ਇਹਨਾਂ ਨੂੰ ਚੁੱਪ ਕਰਾ ਲਿਆ ਤਾਂ ਸਾਡੇ ਪਿੰਡ ਦੇ ਲੋਕ ਤਾਂ ਪਿੱਛੇ ਸਾਡੇ ਲੱਗੇ ਜਾਣਗੇ। ਸੋ ਹਰ ਬੰਦੇ ਨੂੰ ਤੁਹਾਨੂੰ ਪਤਾ ਹੀ ਆ ਵੀ ਜੋ ਬੋਲਦਾ ਨਾ ਉਹਨੂੰ ਹਰ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਔਰ ਸਾਨੂੰ ਵੀ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ ਪਈ ਆ। ਪਰ ਅਸੀਂ ਪਿੰਡ ਦੇ ਨਾਲ ਆ, ਇਸ ਪਿੰਡ ਦੇ ਵਾਸੀ ਆ, ਇੱਥੇ ਬਸਣਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਬਸਣਾ, ਪਿੰਡ ਨਾਲ ਗਦਾਰੀਆਂ ਨਹੀਂ ਹੁੰਦੀਆਂ ਹੁੰਦੀਆਂ।
ਕੁਲਵੀਰ ਜੀ, ਗੱਲ ਇਹ ਆ ਵੀ ਜੇ ਹੁਣ ਕੋਈ ਪ੍ਰਸ਼ਾਸਨਿਕ ਅਧਿਕਾਰੀ ਇਸ ਵੀਡੀਓ ਨੂੰ ਦੇਖ ਰਿਹਾ ਹੋਵੇ, ਇਹ ਮਸਲਾ ਹੱਲ ਕਿੱਥੇ ਹੁੰਦਾ ਤੇ ਮੰਗਾਂ ਕੀ ਨੇ ਤੇ ਕਿਵੇਂ ਨਿਬੜਦਾ ਮਸਲਾ?
ਸਿਰਫ ਇੱਕੋ ਹੱਲ ਆ, ਕੋਈ 100 ਜਿਵੇਂ ਕਹਿੰਦੇ 100 ਗੰਢ ਹੱਥ ਸਿਰੇ ਤੇ ਗੰਢ। ਸੋ ਇੱਕੋ ਮਸਲਾ ਕਿ ਸਾਡੀ ਫੈਕਟਰੀ ਬੰਦ ਹੋਊਗੀ ਤਾਂ ਸਾਡਾ ਮਸਲਾ ਹੱਲ ਹੋਣਾ, ਨਹੀਂ ਹੱਲ ਹੀ ਨਹੀਂ ਹੋਣਾ, ਕਿਉਂਕਿ ਫੈਕਟਰੀ ਲੱਗ ਕੇ ਤਾਂ ਮਸਲਾ ਕੋਈ ਹੈ ਹੀ ਨਹੀਂ ਵੀ ਫੈਕਟਰੀ ਲੱਗਣ ਦੇਣੀ ਆ। ਸੋ ਇਸ ਕਰਕੇ ਫੈਕਟਰੀ ਬੰਦ ਹੋਊਗੀ ਤਦ ਜਾ ਕੇ ਕੰਮ ਬਣਨਾ ਜੀ।
ਤਾਂ ਅਸੀਂ ਦੇਖ ਰਹੇ ਹਾਂ ਕਿ ਬੱਚੇ ਵੀ ਨੇ, ਬੀਬੀਆਂ ਵੀ ਨੇ, ਬਜ਼ੁਰਗ ਵੀ ਨੇ, ਸਾਰੇ ਬੈਠੇ ਆ ਕੇ।
ਹਰ ਕੋਈ ਦਾ ਬੈਠਾ ਜੀ। ਹਾਂ, ਦੂਰੋਂ ਦੂਰੋਂ ਆ ਰਹੀ ਹੈ ਸੰਗਤ। ਇਹ ਨਹੀਂ ਹੈਗੀ ਕਿ ਸਾਡੇ ਹੁਣ 15-20 ਪਿੰਡੇ ਰਹਿ ਗਏ, ਹੁਣ ਤਾਂ ਬਹੁਤ ਸੰਗਤ ਦੂਰ ਦੂਰੋਂ ਆ ਰਹੀ ਆ, ਚੱਲ ਕੇ ਸਾਨੂੰ ਸਪੋਰਟ ਕਰ ਰਹੀ ਆ। ਹੁਣੇ ਮੈਨੂੰ 2-3 ਜਗ੍ਹਾ ਤੋਂ ਫੋਨ ਆਏ ਨੇ ਕਿ ਅਸੀਂ ਵੀ ਟਰਾਲੀਆਂ ਲੈ ਕੇ ਆ ਰਹੇ ਹਾਂ ਤੁਹਾਡੇ ਕੋਲ ਨੂੰ। ਜਿਵੇਂ ਜਿਵੇਂ ਇਹ ਰੋਹ ਵੱਧਦਾ ਜਾਈ ਜਾਣਾ, ਜਿਵੇਂ ਜਿਵੇਂ ਦਿਨ ਪੈਂਦੇ ਜਾਈ ਜਾਣੇ, ਉਨਾ ਉਨਾ ਸਾਡੇ ਵੱਲ ਨੂੰ ਲੋਕਾਂ ਨੇ ਵਾਧਾ ਆਈ ਜਾਣਾ, ਕਿਉਂਕਿ ਜਿਨ੍ਹਾਂ ਫੈਕਟਰੀਆਂ ਦੇ ਵਿੱਚ ਧਰਨੇ ਲੱਗੇ ਹੋਏ ਨੇ, ਜਿਵੇਂ ਕਿ ਕੁਝ ਲੁਧਿਆਣੇ ਦੇ ਵਿੱਚ ਵੀ ਧਰਨੇ ਲੱਗੇ ਹੋਏ ਨੇ, ਜਿਵੇਂ ਘੁੰਗਰਾਲੀ ਰਾਜਪੂਤਾਂ ਦੇ, ਉਹਨਾਂ ਨੇ ਵੀ ਧਰਨਾ ਸ਼ੁਰੂ ਕਰਤਾ, ਸਾਨੂੰ ਦੇਖ ਕੇ ਜਾਗ ਗਏ ਆ। 43 ਫੈਕਟਰੀਆਂ ਹੋਰ ਮਨਜ਼ੂਰ ਕੀਤੀਆਂ ਗਈਆਂ ਨੇ ਜਿਹੜੀਆਂ ਕਿ ਅਨਪਲੈਨਿੰਗ ਚੱਲ ਰਹੀਆਂ ਨੇ, ਉਹ ਵੀ ਕਿਤੇ ਵੀ ਲਾਈਆਂ ਜਾ ਰਹੀਆਂ ਨੇ। ਜਿਵੇਂ ਰਤੀਪੁਰ ਪਿੰਡ ਦੇ ਵਿੱਚ ਹੁਣ ਫੈਕਟਰੀ ਲੱਗਣ ਜਾ ਰਹੀ ਆ, ਉਹ ਪਿੰਡ ਵੀ ਹੁਣ ਉੱਠਣ ਲੱਗ ਗਏ ਵੀ ਐਸ ਪਿੰਡ ਦੀ ਜੇ ਫੈਕਟਰੀ ਦਾ ਹੁਣ ਜੋ ਫੈਸਲਾ ਹੋਊਗਾ ਉਹੀ ਫੈਸਲਾ ਕੱਲ੍ਹ ਨੂੰ ਸਾਡੀ ਫੈਕਟਰੀ ਦਾ ਹੋਊਗਾ। ਇਸ ਕਰਕੇ ਉਹ ਵੀ ਤੁਰ ਪਏ ਉੱਠ ਕੇ।
ਕਿਸਾਨ ਯੂਨੀਅਨ ਦੇ ਵੀ ਅਸੀਂ ਦੇਖ ਰਹੇ ਹਾਂ ਹਰਮੀਤ ਸਿੰਘ ਕਾਦੀਆਂ ਹੋਣ ਵਾਲੀ ਕਾਦੀਆਂ ਯੂਨੀਅਨ ਜਿਹੜੀ ਆ, ਉਹ ਤੁਹਾਡੇ ਨਾਲ, ਹੋਰ ਵੀ ਕਿਸੇ ਯੂਨੀਅਨ ਦੇ ਨਾਲ ਗੱਲਬਾਤ ਹੋਈ?
ਨਹੀਂ, ਹਜੇ ਦੇਖੋ ਸਾਡੀ ਜਿਹੜੀ ਯੂਨੀਅਨ ਕਾਦੀਆਂ ਉਹ ਸਾਡੇ ਨਾਲ ਪਹਿਲੇ ਦਿਨ ਤੋਂ ਤੁਰੀ ਹੋਈ ਆ, ਕਿਉਂਕਿ ਸਾਡੇ ਪਿੰਡ ਦੇ ਵਿੱਚ ਬਹੁਤ ਸਾਰੇ ਬੰਦੇ ਨੇ ਜਿਹੜੇ ਕਾਦੀ ਯੂਨੀਅਨ ਦੇ ਨੁਮਾਇੰਦੇ ਨੇ, ਤੇ ਇਸ ਕਰਕੇ ਸਾਡੀ ਪਿੰਡ ਤਾਂ ਸਾਰੇ ਚਲੋ ਕਿਸਾਨ ਜੁੜਿਆ ਹੋਇਆ, ਹਰ ਇੱਕ ਕਿਸੇ ਨਾ ਕਿਸੇ ਜਥੇਬੰਦੀ ਨਾਲ ਜੁੜਿਆ ਹੋਇਆ ਸਾਰਾ ਪਿੰਡ, ਪਰ ਕੁਝ ਲੋਕ ਸਾਡੇ ਜ਼ਿਆਦਾ ਭਾਰੂ ਲੋਕ ਜਿਹੜੇ ਸਾਡੇ ਜ਼ਿਆਦਾ ਮਜ਼ਬੂਤ ਬੋਲ ਸਕਦੇ ਨੇ, ਉਹ ਸਾਡੇ ਕਾਦੀਆਂ ਜਥੇਬੰਦੀ ਨਾਲ ਜੁੜੇ ਹੋਏ ਨੇ। ਸੋ ਇਸ ਕਰਕੇ ਹਰਮੀਤ ਸਿੰਘ ਕਾਦੀਆਂ ਨੇ ਜਿਹੜੇ ਆ ਸਾਨੂੰ ਉਹ ਪਹਿਲੇ ਦਿਨ ਤੋਂ ਹੀ ਸਪੋਰਟ ਕੀਤੀ ਹੋਈ ਆ, ਤੇ ਅੱਜ ਵੀ ਧਰਨੇ ਦੇ ਵਿੱਚ ਸਭ ਤੋਂ ਹੋਇਆ। ਤੇ ਇੱਥੋਂ ਤੱਕ ਕਿ ਹਰਮੀਤ ਸਿੰਘ ਕਾਦੀਆਂ ਨੇ ਇਹ ਕਹਿਤਾ ਵੀ ਜੇ ਤੁਸੀਂ ਕਹੋ, ਤੁਹਾਨੂੰ ਅੱਜ ਹੁਕਮ ਕਰੋ ਤਾਂ ਅਸੀਂ ਪੂਰੇ ਦਾ ਪੂਰਾ ਪੰਜਾਬ ਬਲੌਕ ਕਰਾ ਦਾਂਗੇ, ਪੂਰੇ ਦਾ ਪੂਰਾ ਪੰਜਾਬ ਬੰਦ ਕਰ ਦਾਂਗੇ, ਪੂਰੀਆਂ ਦਿੱਲੀ ਰੋਡ, ਚੰਡੀਗੜ੍ਹ ਰੋਡ, ਸਾਰੀਆਂ ਰੋਡਾਂ ਜਿੰਨੀਆਂ ਵੀ ਨੇ, ਜੇ ਤੁਸੀਂ ਕਹੋ ਤਾਂ ਅੱਜ ਇਹ ਬੰਦ ਕਰ ਦਿੰਦੇ ਆ। ਇੰਨਾ ਬੰਦਾ ਉਹ ਬੰਦਾ ਦਮ ਰੱਖਦਾ, ਜਾਨ ਰੱਖਦਾ।
ਤਾਂ ਬੀਬੀਆਂ ਵੀ ਨੇ ਇੱਥੇ, ਬੀਬੀਆਂ ਵੀ ਨੇ, ਬੱਚੀਆਂ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬੀਬੀ ਜੀ, ਕੀ ਮਸਲਾ ਹੈ? ਮਸਲਾ ਤੁਹਾਨੂੰ ਰੋਡਾਂ ਤੇ ਆਉਣਾ ਪੈ ਗਿਆ?
ਦੇਖੋ ਜੀ, ਮਸਲਾ ਹੁਣ ਤਾਂ ਜਿਵੇਂ ਕਹਿੰਦੇ ਮੁਸ਼ਕਾਬਾਰ ਸੁਰਖੀਆਂ ਤੇ ਆ, ਸਾਰਿਆਂ ਨੂੰ ਪਤਾ ਹੀ ਆ ਬਈ ਜ਼ਹਿਰੀਲੀ ਗੈਸ ਦੀ ਫੈਕਟਰੀ ਲੱਗ ਰਹੀ ਆ, ਤੇ ਉਹ ਮਾਲਕ ਆ ਜਿਹੜਾ ਉਹ ਤਾਂ ਟਸ ਤੋਂ ਮਸ ਨਹੀਂ ਹੋ ਰਿਹਾ। ਉਹਨੂੰ ਪ੍ਰਸ਼ਾਸਨ ਦੀ ਪੂਰੀ ਸਹਿ ਆ ਜੀ, ਤਾਂ ਹੀ ਉਧਰ ਹੁਣ ਵੀ ਕੰਮ ਚੱਲ ਰਿਹਾ।
ਤਾਂ ਉੱਥੇ ਕੰਮ ਚੱਲ ਰਿਹਾ, ਤੁਸੀਂ ਰੋਡਾਂ ਤੇ ਬੈਠੇ ਹੋ ਤੇ ਉਧਰ ਲਗਭਗ ਜੇ ਕਹਿ ਲਈਏ ਜੇ ਕਿਸਾਨਾਂ ਨੂੰ ਤਾਂ ਖੇਤਾਂ ਦੇ ਵਿੱਚ ਵੀ ਹੁਣ ਕੰਮ ਹੈਗਾ ਹੀ ਆ, ਲਗਭਗ ਤਿਆਰ ਫਸਲ ਖੜੀ ਆ।
ਹਾਂਜੀ, ਫਸਲ ਤਿਆਰ ਖੜੀ ਆ, ਇਦਾਂ ਦਾ ਕੋਈ ਉਹ ਨਹੀਂ। ਜਿੰਨਾ ਚਿਰ ਧਰਨਾ ਸਾਨੂੰ ਲਾਉਣਾ ਪਊ, ਚਾਹੇ 15 ਦਿਨ, 20 ਦਿਨ, ਮਹੀਨਾ, 2 ਮਹੀਨੇ, ਅਸੀਂ ਧਰਨਾ ਲਾਵਾਂਗੇ। ਚਾਹੇ ਸਾਨੂੰ ਆਪਣੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਇੱਕ ਇੱਕ ਜਾਣਾ ਏ, ਤਾਂ ਹੀ ਤਾਂ ਹੁਣ ਕਹੀਦਾ ਵਾ ਵੀ ਜਿਹਨਾਂ ਦੇ ਵੀ ਹੈਗਾ ਕਈ ਤਾਂ ਹੁਣ ਅੱਜ ਕੱਲ੍ਹ ਆਪਣੀ ਸਿੱਖਾਂ ਦੀ ਜਿਹੜੀ ਆਬਾਦੀ ਬਹੁਤ ਘੱਟ ਆ, ਹਾਂ, ਜਿਨ੍ਹਾਂ ਦਾ ਇੱਕ ਬੱਚਾ ਹੁੰਦਾ ਅਗਲਾ ਕਹਿੰਦਾ ਮੁੰਡਾ ਹੋ ਗਿਆ ਬਸ ਠੀਕ ਆ ਜੀ। ਲੋਕਾਂ ਨੂੰ ਆਏਂ ਨਹੀਂ ਪਤਾ ਵੀ ਇਕੱਲੇ ਨੂੰ ਤਾਂ ਕੋਈ ਪੰਡ ਨਹੀਂ ਚੁਕਾਉਂਦਾ ਹੈ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਸੱਦਾਂਗੇ, ਸਾਡਾ ਕੰਮ ਕਰੋ, ਅਸੀਂ ਆਪ ਇੱਥੇ ਬੈਠਾਂਗੇ। ਫਸਲ ਵੀ ਅਸੀਂ ਖਰਾਬ ਨਹੀਂ ਹੋਣ ਦੇਣੀ, ਕੰਮ ਵੀ ਘਰ ਦੇ ਖਰਾਬ ਨਹੀਂ ਹੋਣ ਦੇਣੇ, ਬਦਲ ਬਦਲ ਕੇ ਬੈਠਾਂਗੇ ਅਸੀਂ। ਹਾਂਜੀ, ਇੱਥੇ ਧਰਨੇ ਤੇ ਅਸੀਂ ਪੱਕਾ ਅਣਮਿੱਥੇ ਸਮੇਂ ਲਈ ਲਗਾ ਲਿਆ ਇੱਥੇ।
ਸ਼ੰਕੇ ਕੀ ਨੇ, ਤੁਹਾਨੂੰ ਕੀ ਲੱਗਦਾ ਵੀ ਕਿਉਂ ਵੀ ਧਰਨੇ ਤੇ ਬਹਿਣਾ ਚਾਹੀਦਾ? ਤੁਸੀਂ ਇੱਥੇ ਆਏ ਹੋ, ਬੱਚੇ ਵੀ, ਤੁਹਾਡੀ ਉਮਰ ਛੋਟੀ ਆ, ਖਤਰਾ ਕੀ ਆ?
ਹਾਂਜੀ। ਜੀ ਸਾਡੇ ਜੀ ਪਿੰਡ 'ਚ ਫੈਕਟਰੀ ਬਣਦੀ ਹੈ ਜੀ ਗੈਸ ਵਾਲੀ ਜੀ, ਉਹਦੇ ਕਰਕੇ ਸਾਨੂੰ ਜੀ ਖਤਰਾ ਹੈ ਜੀ। ਫਿਰ ਜੀ ਸਾਨੂੰ ਜੀ ਬਿਮਾਰੀਆਂ ਲੱਗੂਗੀਆਂ। ਜੇ ਅਸੀਂ ਸਕੂਲੇ ਵੀ ਨਹੀਂ ਜਾਂਦੇ, ਅਸੀਂ ਧਰਨੇ 'ਤੇ ਆਉਂਦੇ ਹਾਂ ਵੀ ਸਾਡੇ ਪਿੰਡ ਵੀ ਫੈਕਟਰੀ ਨਾ ਬਸ ਬਣੇ। ਹਾਂਜੀ।
ਵੀ ਫੈਕਟਰੀ ਨਾ ਬਣੇ ਤਾਂ ਕਰਕੇ ਸਕੂਲ ਨਹੀਂ ਜਾਂਦੇ, ਧਰਨੇ ਤੇ ਆਉਂਦੇ ਹੋ ਤੁਸੀਂ।
ਹਾਂਜੀ।
ਤੁਹਾਡਾ ਕੀ ਨਾਮ ਆ?
ਜਪਨਜੋਤ ਕੌਰ।
ਅੱਛਾ, ਤੇ ਤੁਸੀਂ ਧਰਨੇ ਤੇ ਆਏ ਹੋ ਵੀ ਤਾਂ ਜੋ ਸਾਡੇ ਪਿੰਡ ਦੇ ਵਿੱਚ ਜਿਹੜੀ ਫੈਕਟਰੀ ਨਾ ਲੱਗ ਸਕੇ।
ਹਾਂਜੀ, ਫੈਕਟਰੀ ਦੇ ਦੇਖੋ ਬਹੁਤ ਨੁਕਸਾਨ ਨੇ ਸਾਡੇ ਪਿੰਡ ਨੂੰ ਵੀ, ਪਾਣੀ ਦਾ ਬਹੁਤ ਪ੍ਰਦੂਸ਼ਣ ਫੈਲ ਰਿਹਾ ਆ। ਪਾਣੀ ਦਾ ਪ੍ਰਦੂਸ਼ਣ ਫੈਲ ਰਿਹਾ, ਉਹ ਜ਼ਮੀਨ ਦੇ ਵਿੱਚ ਮਤਲਬ ਡਿਜ਼ੋਲਵ ਹੋ ਰਿਹਾ ਆ, ਉਹਦੇ ਬਹੁਤ ਨੁਕਸਾਨ ਨੇ ਸਾਨੂੰ। ਇਸ ਕਰਕੇ ਗੈਸ ਫੈਕਟਰੀ ਬੰਦ ਕਰਵਾਈ ਜਾਵੇ।
ਤੁਹਾਡਾ ਕੀ ਨਾਮ ਆ?
ਸਾਹਿਬਪ੍ਰੀਤ ਸਿੰਘ ਚੀਮਾ।
ਤੇ ਤੁਸੀਂ ਵੀ ਧਰਨੇ 'ਚ ਆਏ ਹੋ, ਤੁਹਾਨੂੰ ਵੀ ਪਤਾ ਵੀ ਕੀ ਕੁਝ ਹੋ ਰਿਹਾ ਹੈ ਤੇ ਕੀ ਇਹਦੇ?
ਹਾਂਜੀ, ਪਤਾ ਜੀ। ਇਹ ਇੱਕ ਤਾਂ ਏਅਰ ਪ੍ਰਦੂਸ਼ਣ ਹੋਊਗਾ, ਲੈਂਡ ਪ੍ਰਦੂਸ਼ਣ ਵੀ ਹੋਊਗਾ, ਵਾਟਰ ਪ੍ਰਦੂਸ਼ਣ ਵੀ ਹੋਊਗਾ ਅਤੇ ਨੋਇਜ਼ ਪ੍ਰਦੂਸ਼ਣ ਅੱਡ ਹੋਊਗਾ।
ਤਾਂ ਤੁਹਾਨੂੰ ਲੱਗਦਾ ਵੀ ਪ੍ਰਦੂਸ਼ਣ ਜਿਹੜਾ ਤੁਹਾਡੇ ਜ਼ਮੀਨ ਖਰਾਬ ਕਰ ਦੂ, ਪਾਣੀ ਖਰਾਬ ਕਰ ਦੂ ਤੇ ਹਵਾ ਖਰਾਬ ਕਰ ਦੂ ਤੁਹਾਡੇ ਏਰੀਏ ਦੀ,
ਅਤੇ ਕੰਨ ਖਰਾਬ ਕਰ ਦੂ।
ਤੇ ਜਿਹੜਾ ਉਹਦਾ ਜੋ ਮਤਲਬ ਧੂੰਆਂ ਨਿਕਲੂਗਾ, ਤੁਹਾਡਾ ਇਹ ਕਹਿਣਾ। ਤੁਹਾਡਾ ਕੀ ਨਾਮ ਹੈ ਵੀ ਜੀ?
ਪਰਮਜੀਤ ਕੌਰ ਜੀ।
ਤੇ ਕੀ ਲੱਗਦਾ ਕਿ ਇਹ ਤੇ ਦੋ ਤਿੰਨ ਪਿੰਡ ਦਾ ਕਹਿੰਦੇ ਬਕਾਊ ਵੀ ਨੇ, ਉਹ ਬਕਾਊ ਉਧਰ ਪਿੰਡ ਸੇਲ ਦੇ ਉੱਤੇ ਲਾ ਕੇ ਜਿਹੜਾ ਇੱਥੇ ਆ ਕੇ ਸੜਕ ਤੇ ਬੈਠ ਗਏ ਤੁਸੀਂ, ਤਾਂ ਇਹ ਕੀ ਕਾਰਨ ਆ ਤੁਹਾਡੀ, ਕੋਈ ਕੀ ਕੀ ਖਤਰੇ ਲੱਗਦੇ ਨੇ ਤੁਹਾਨੂੰ ਇਹਨਾਂ 'ਚ?
ਸਾਡਾ ਜੀ ਆਪਦਾ ਪਿੰਡ ਵੀ ਸਾਡਾ ਜੀ ਬਕਾਊ ਕੀਤਾ ਹੈ ਪਿੰਡ ਟੱਪਰੀਆਂ। ਇਹ ਕਰਕੇ ਜੀ ਫੈਕਟਰੀ ਜਿਹੜੀ ਲੱਗ ਰਹੀ ਹੈ ਜੀ, ਇਹ ਜ਼ਹਿਰੀਲੀ ਹੈ ਜੀ ਗੈਸ। ਸਾਡੇ ਆਉਣ ਵਾਲੇ ਬੱਚਿਆਂ ਨੂੰ ਬਹੁਤ ਖਤਰਾ ਹੈ ਜੀ। ਸਾਡਾ ਕੀ ਆ, ਅਸੀਂ ਅੱਜ ਵੀ ਮਰ ਸਕਦੇ, ਕੱਲ੍ਹ ਵੀ ਮਰ ਸਕਦੇ, ਸਾਡਾ ਦੂਆ ਦਿਨ ਆ। ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਜੀ, ਉਹ ਖਰਾਬ ਹੋ ਰਹੀ ਆ।
ਤੇ ਕੋਈ ਲੀਡਰ ਕੋਈ ਕਿਸ ਤਰ੍ਹਾਂ ਆਇਆ ਕੋਈ ਪਿੰਡਾਂ ਦੇ ਵਿੱਚ ਜਦੋਂ ਦੀ ਇਹ ਗੱਲਬਾਤ ਚੱਲ ਰਹੀ ਹੈ ਕਿ ਭਾਈ ਪਿੰਡ ਬਕਾਊ ਨੇ, ਕਿਉਂ ਬਕਾਊ ਨੇ, ਕਿਉਂ ਲੋਕ ਜਿਹੜਾ ਉੱਜੜਨਾ ਚਾਹੁੰਦੇ?
ਆਉਂਦੇ ਨੇ ਜੀ, ਆਉਂਦੇ ਨੇ ਜੀ, ਆ ਕੇ ਸਾਨੂੰ ਦਿਲਾਸਾ ਦੇ ਜਾਂਦੇ ਜੀ, ਕੋਈ ਨਾ ਜੀ ਤੁਹਾਡੀ ਫੈਕਟਰੀ ਬੰਦ ਕਰਾਵਾਂਗੇ ਜੀ। ਉਹਨਾਂ ਦਾ ਕੰਮ ਜੀ ਮਾਰੋ ਮਾਰ ਚੱਲ ਰਿਹਾ ਜੀ। ਰਾਤਾਂ ਨੂੰ ਗੱਡੀਆਂ ਆਉਂਦੀਆਂ ਨੇ ਭਰ ਭਰ ਮਾਲ ਦੀਆਂ ਜੀ। ਜਦ ਅਸੀਂ ਜਾਂਦੇ ਹਾਂ, ਸਾਨੂੰ ਕਹਿੰਦੇ ਤੁਹਾਡੇ ਤੇ ਪਰਚੇ ਹੋ ਜਾਣਗੇ। ਜਿਹਨੇ ਪਰਚਾ ਕਰਨਾ ਸਾਡੇ ਤੇ ਕਰਨ ਜੀ ਪਰਚਾ, ਅਸੀਂ ਕਰਨੇ ਨੂੰ ਤਿਆਰ ਹਾਂ ਜੀ। ਜਿਹਨੇ ਗੋਲੀ ਚਲਾਉਣੀ ਸਾਡੇ ਤੇ ਗੋਲੀ ਚਲਾਉਣੀ। ਸਾਰੇ ਨਗਰ ਬੈਠੀ ਹੈ, ਸਾਡੀ ਪੰਚਾਇਤ ਬੈਠੀ ਆ, ਸਾਡੇ ਨਗਰ ਬੈਠੇ ਨੇ।
ਹਾਂਜੀ।
ਤਾਂ ਹੁਣ ਤਾਂ ਵੋਟਾਂ ਦਾ ਜਿਹੜਾ ਸੀਜ਼ਨ ਵੀ ਆਉਣ ਵਾਲਾ ਹੈ, ਲੀਡਰ ਆਉਣਗੇ ਵੋਟਾਂ ਵੋਟਾਂ ਲੈਣ, ਉਦੋਂ ਫਿਰ ਇਹ ਉੱਧਰੋਂ ਤੁਸੀਂ ਧਰਨਾ ਲਾ ਲਿਆ।
ਅਸੀਂ ਜੀ ਹੁਣ ਸਾਡੇ ਬੋਰਡ ਤਿਆਰ ਹੋ ਰਹੇ ਨੇ ਪਿੰਡ ਦੇ, ਅਸੀਂ ਤਿੰਨਾਂ ਖੂੰਜਿਆਂ ਤੇ ਬੋਰਡ ਲਗਾ ਦੇਣੇ ਨੇ ਬਾਈਕਾਟ ਦੇ ਜੀ। ਸਾਡਾ ਵੋਟਾਂ ਦਾ ਬਾਈਕਾਟ ਰਹੂਗਾ ਜੀ। ਜਾਂ ਸਾਡਾ ਮਸਲਾ ਹੱਲ ਨਹੀਂ ਹੁੰਦਾ, ਫਿਰ ਅਸੀਂ ਵੋਟ ਕਰਕੇ ਪਾਵਾਂਗੇ ਕਿਸੇ ਨੂੰ ਜੀ। ਹਾਂਜੀ, ਸਾਡੇ ਵੋਟ ਕੋਈ ਸੇ ਵੀ, ਚਾਹੇ ਕੋਈ ਅਕਾਲੀ ਆ, ਚਾਹੇ ਬੀਜੇਪੀ ਵਾਲਾ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਦਾ, ਅਸੀਂ ਕੋਈ ਵੀ ਲੀਡਰ ਆਪਣੇ ਪਿੰਡ 'ਚ ਵੜਨ ਨਹੀਂ ਦੇਣਾ ਜੀ। ਹਾਂਜੀ, ਸਾਡਾ ਪੱਕਾ ਬਾਈਕਾਟ ਆ ਵੋਟਾਂ ਦਾ।
ਤਾਂ ਬਿਲਕੁਲ, ਤਾਂ ਧਰਨੇ ਦੇ ਉੱਤੇ ਜਿਹੜੇ ਆ ਬੈਠੇ ਹੋਏ ਨੇ ਲੋਕ, ਤੁਹਾਨੂੰ ਤਸਵੀਰਾਂ ਇੱਕ ਵਾਰ ਹੋਰ ਜਾ ਕੇ ਇੱਧਰ ਨੂੰ ਦਿਖਾ ਦਿੰਨੇ ਆ। ਤਾਂ ਲੰਗਰ ਪ੍ਰਸ਼ਾਦੇ ਵੀ ਚੱਲ ਰਹੇ ਨੇ ਸਾਰੀਆਂ, ਤੁਸੀਂ ਦੇਖ ਸਕਦੇ ਹੋ। ਇੱਥੇ ਬਜ਼ੁਰਗ ਵੀ ਬੈਠੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਅਸਲ ਦੇ ਵਿੱਚ ਮਸਲਾ ਕੀ ਹੈ, ਜੇਕਰ ਧਰਨੇ ਦੇ ਉੱਤੇ ਬਹਿਣਾ ਪੈ ਗਿਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ, ਤੇ ਬੱਚੇ ਨੇ, ਬਜ਼ੁਰਗ ਨੇ, ਬੀਬੀਆਂ ਨੇ, ਤਾਂ ਸਾਰੇ ਹੀ ਜਿਹੜੇ ਆ ਧਰਨੇ ਦੇ ਉੱਤੇ ਆ ਕੇ ਬੈਠੇ ਨੇ। ਤਾਂ ਇੱਥੇ ਧਰਨਾ ਜਿਹੜਾ ਲਗਾਤਾਰ ਚੱਲ ਰਿਹਾ ਹੈ। ਤਾਂ ਇਹ ਸੜਕ ਦੇ ਉੱਤੇ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਦੇ ਉੱਤੇ ਇਹ ਧਰਨਾ ਜਿਹੜਾ ਹੈ ਉਹ ਲਗਾ ਦਿੱਤਾ ਗਿਆ। ਤਾਂ ਬਹੁਤ ਸਾਰੇ ਪਿੰਡ ਇਹਨਾਂ ਦੇ ਵਿੱਚੋਂ ਤਿੰਨ ਚਾਰ ਪਿੰਡ, ਜੇ ਮੁਕਤਸਰਾਬਾਦ ਹੋ ਗਿਆ ਤਾਂ ਹੋਰ ਜਿਹੜੇ ਟਿੱਪਰੀ ਪਿੰਡ ਹੋ ਗਏ, ਇਹ ਜਿਹੜੇ ਆ ਇਹਨਾਂ ਦੇ ਵੱਲੋਂ ਸੇਲ ਦੇ ਉੱਤੇ ਲਗਾ ਦਿੱਤੇ ਗਏ ਨੇ। ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਇੱਥੇ ਗੈਸ ਫੈਕਟਰੀ ਲੱਗਣ ਜਾ ਰਹੀ ਹੈ, ਇਸ ਦਾ ਨੁਕਸਾਨ ਹੋਵੇ, ਇਸ ਕਰਕੇ ਅਸੀਂ ਪਹਿਲਾਂ ਹੀ ਇੱਥੋਂ ਛੱਡ ਕੇ ਜਿਹੜੇ ਆ ਉਹ ਚਲੇ ਜਾਈਏ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ।